ਜਿਹੜਾ ਆਪਾਂ ਕੱਟਾ ਗਿਆ ABC ਵੀਰਾਂ ਵਿੱਚ ਪੰਜਾਬ, ਕਾਫੀ ਉਮੀਦਾਂ ਨੇ ਉਸ ਕੱਟੇ ਤੋਂ ਵੀ।
ਹਾਂਜੀ।
ਆਪਣੇ ਫਾਰਮਰ ਵੀਰਾਂ ਨੂੰ ਵੀ ਕਾਫੀ ਉਮੀਦਾਂ ਨੇ ਤੇ ਜਿੰਨੇ ਆਪਣੇ ਬਰੀਡਰ ਵੀਰ ਨੇ ਉਹਨਾਂ ਨੂੰ ਵੀ ਕਾਫੀ ਉਮੀਦਾਂ ਨੇ। ਉਸ ਕਰਕੇ ਮੇਲਿਆਂ ਨਾਲ ਮੇਲੇ ਵੀ ਛੱਡੇ ਰੱਖੇ।
ਬਾਈ ਵੇਖੋ, ਮੇਰੀ ਗੱਲ ਸੁਣੋ।
ਹਾਂਜੀ।
ਕਾਰਨ ਪਤਾ ਕੀ ਹੈ, ਜਿੰਨਾ ਚਿਰ ਹੱਕ ਸੱਚ ਦੀ ਕੋਈ ਚੀਜ਼ ਨਹੀਂ ਚੱਲਦੀ, ਓਨੇ ਚਿਰ ਆਪਾਂ ਅੱਜ ਵੀ ਬਾਈਕਾਟ ਸੀ ਸਾਡਾ, ਕੱਲ ਵੀ ਬਾਈਕਾਟ।
ਸਤਿ ਸ੍ਰੀ ਅਕਾਲ ਸਾਰੇ ਕਿਸਾਨ ਵੀਰਾਂ ਨੂੰ। Dashmesh Dairy YouTube channel ਤੇ ABC ਵੀਰਾਂ ਵਾਲੀ ਪੇਜ ਤੇ ਸਵਾਗਤ ਹੈ ਸਾਰੇ ਵੀਰਾਂ ਦਾ। ਸੋ ਅੱਜ ਦੀ ਵੀਡੀਓ ਖਾਸ ਹੋਣ ਵਾਲੀ ਏ ਉਹਨਾਂ ਵੀਰਾਂ ਵਾਸਤੇ ਜਿਹੜੇ ਨੀਲੀ ਰਾਵੀ ਬਰੀਡ ਨੂੰ ਵੀਰ ਪਿਆਰ ਕਰਦੇ ਨੇ, ਕਿਉਂਕਿ ਵੀਡੀਓ ਖਾਸ ਇਸ ਲਈ ਹੋਣ ਵਾਲੀ ਏ ਵੀ ਇੱਕ ਤਾਂ ਤੁਹਾਨੂੰ ਮੱਝ ਉਹ ਦਿਖਾ ਰਹੇ ਆ ਜਿਹਦੀ ਆਪਾਂ ਨਾਮ ਹੀ ਸੋਭੀ ਅੰਦਰ ਰੱਖਿਆ ਗਿਆ ਹੈ ਤੇ ਇਹਦੀ ਸੋਭਾ ਵੀ ਬਹੁਤ ਸੁਣੀਂਦੀ ਏ, ਕਿਉਂਕਿ ਚੰਗੇ ਦੁੱਧ ਵਾਲੀ ਮੱਝ ਏ, ਚੰਗੇ ਰਿਕਾਰਡ ਵਾਲੀ ਮੱਝ ਏ ਔਰ ਮੱਝ ਦੀ ਜਿਹੜੀ ਪਛਾਣ ਹੈ ਉਹ ਵੀਰਾਂ ਦੀ ਵੀ ਬਹੁਤ ਬਣਾਈ ਹੈ ਔਰ ਪੂਰੇ ਇੰਡੀਆ ਔਰ ਵਰਲਡ 'ਚ ਮੱਝ ਨੂੰ ਜਿੰਨੇ ਵੀ ਨੀਲੀ ਰਾਵੀ ਦੇ ਪਿਆਰ ਕਰਨ ਵਾਲੇ ਵੀਰ ਨੇ, ਸਾਰੇ ਇਸ ਮੱਝ ਨੂੰ ਤਕਰੀਬਨ ਜਾਣਦੇ ਜਾਣਦੇ ਨੇ। ਸੋ ਆਜੋ ਪ੍ਰੋਪਰ ਇਹਦੇ ਬਾਰੇ ਜਾਣਕਾਰੀ ਦਿੰਨੇ ਆ, ਕਿਉਂਕਿ ਇਸ ਮੱਝ ਦਾ ਕੱਟਾ ਜਿਹੜਾ ਆਪਣੇ ABC ਵੀਰਾਂ ਵਾਲੀ ਵਿੱਚ ਪੰਜਾਬ ਨਾਂ ਦਾ ਬੁੱਲ ਏ, ਉਹ ਇਸੇ ਮੱਝ ਦਾ ਕੱਟਾ ਹੈ। ਔਰ ਉਸ ਕੱਟੇ ਦੀ ਵੀ ਖਾਸੀਅਤ ਇਹ ਆ ਵੀ ਉਹ ਕੱਟਾ ਜਿਉਂ ਜੰਮਿਆ ਹੈ, ਜਿਉਂ ਵੱਡਾ ਹੋਇਆ, ਜਿਉਂ ਸੀਮਨ ਬੈਂਕ 'ਚ ਗਿਆ ਹੈ, ਉਹਦੀ ਮਸ਼ਹੂਰੀ ਸੁਣਦੇ ਆ ਰਹੇ ਆ ਸ਼ੁਰੂ ਤੋਂ, ਸਟਾਰਟਿੰਗ ਤੋਂ, ਕਿਉਂਕਿ ਕੱਟਾ ਤਕਰੀਬਨ ਜਦੋਂ ਬੱਚਾ ਸੀਗਾ ਉਦੋਂ ਤੋਂ ਫੋਟੋਆਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਹੁੰਦੀਆਂ, ਜਿਹੜੀਆਂ ਸਾਡੇ ਜੱਗੇ ਵੀਰ ਦੇ ਨਾਲ ਸੀਗੀਆਂ ਔਰ ਉਹਨਾਂ ਦੇ ਥਰੂ ਉਹ ਕੱਟਾ ਆਪਣਾ ਸੇਠ ਫਾਰਮ ਤੇ ਪਹੁੰਚਿਆ। ਉਸ ਤੋਂ ਬਾਅਦ ABC ਵੀਰਾਂ ਵਾਲੀ ਵਾਂਦਰਾ ਗਿਆ। ਸੋ ਸਾਰੀ ਡਿਟੇਲ ਕਰਾਂਗੇ ਆਪਾਂ ਇਸੇ ਵੀਡੀਓ ਵਿੱਚ। ਤਾਂ ਪਹਿਲਾਂ ਤੁਹਾਨੂੰ ਮਿਲਾਉਣੇ ਆ ਆਪਣੇ ਗੁਰਜੰਟ ਵੀਰ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਔਰ ਗੁਰਜੰਟ ਵੀਰ, ਆਪਾਂ ਕਿਹੜੇ ਪਿੰਡ ਖੜੇ ਆ?
ਵੀਰੇ, ਆਪਾਂ ਇਸ ਟਾਈਮ ਸੁੰਨੂ ਵਾਲੀ ਬਸਤੀ।
ਸੁੰਨੂ ਵਾਲੀ ਬਸਤੀ।
ਹਾਂਜੀ, ਤੇ ਡਿਸਟ੍ਰਿਕਟ ਫਿਰੋਜ਼ਪੁਰ।
ਡਿਸਟ੍ਰਿਕਟ ਫਿਰੋਜ਼ਪੁਰ। ਹਾਂਜੀ। ਤਾਂ ਗੁਰਜੰਟ ਵੀਰ, ਜਿਵੇਂ ਆਪਾਂ ਨੀਲੀ ਰਾਵੀ ਦੀ ਗੱਲ ਕਰ ਲਈਏ, ਨੀਲੀ ਰਾਵੀ 'ਚ ਕੁਝ ਕੁ ਆਪਾਂ ਘਰ ਨੇ, ਜਿਵੇਂ ਤੁਹਾਡਾ ਨਾਮ ਆਉਂਦਾ ਸੁੰਨੂ ਵਾਲੀ ਬਸਤੀ ਚ ਆਉਂਦਾ ਹੈ, ਇੱਕ ਦੋ ਵੀਰ ਹੋਰ ਨੇ ਜਿਹੜੇ ਪੁਰਾਣੀਆਂ ਬਲੱਡ ਲਾਈਨਾਂ ਦੇ ਵਿੱਚ ਨਾਮ ਆਉਂਦਾ ਜਿਨ੍ਹਾਂ ਦਾ।
ਬਿਲਕੁਲ।
ਤਾਂ ਇਹ ਜਿਵੇਂ ਕਹਿ ਲਈਏ ਵੀ ਆਪਾਂ ਆਪਣਾ ਇੱਕ ਕੁਦਰਤ ਦੀ ਕਹਿ ਲਈਏ ਜਾਂ ਪ੍ਰਮਾਤਮਾ ਦੀ ਤੁਹਾਡੇ ਤੇ ਬਖਸ਼ਿਸ਼ ਦੀ ਕਹਿ ਲਈਏ ਜਾਂ ਤੁਹਾਡੀ ਮਿਹਨਤ ਕਹਿ ਲਈਏ ਵੀ ਤੁਸੀਂ ਇਸ ਚੀਜ਼ ਤੇ ਮਿਹਨਤ ਕੀਤੀ ਹੈ।
ਵੇਖੋ ਜੀ, ਇਹਦੇ ਵਿੱਚ ਨਾ ਚੀਜ਼ਾਂ ਦੋ ਨੇ।
ਹਾਂਜੀ, ਹਾਂਜੀ।
ਸਭ ਤੋਂ ਪਹਿਲੋਂ ਅਕਾਲ ਪੁਰਖ, ਜਿਹਦਾ ਆਪਾਂ ਨਾਮ ਲੈਂਦੇ ਹਾਂ।
ਅਕਾਲ ਪੁਰਖ, ਹਾਂਜੀ।
ਤੇ ਦੂਜੀ ਇਹ ਕਿ ਮਿਹਨਤ।
ਮਿਹਨਤ ਹੈ।
ਕਿ ਜਦੋਂ ਆਪਾਂ ਵੇਖੋ, ਇਹਨਾਂ ਚੀਜ਼ਾਂ ਮਗਰ ਬੰਦੇ ਦੀਆਂ ਤਿੰਨ ਪੀੜ੍ਹੀਆਂ ਲੰਘ ਜਾਂਦੀਆਂ।
ਹਾਂਜੀ।
ਕਿ ਪਹਿਲੋਂ ਦਾਦਿਆਂ ਤੋਂ, ਪੜਦਾਦਿਆਂ ਤੋਂ, ਫਿਰ ਸਾਡੇ ਫਾਦਰ ਸਾਹਿਬ ਨੇ, ਉਹਨਾਂ ਮਿਹਨਤਾਂ ਕੀਤੀਆਂ ਕਿ ਚਲੋ ਅਸੀਂ ਤਾਂ ਇਹ ਇੱਕ ਸਮਝ ਲਓ ਕਿ ਗੱਡੀ ਦਾ ਸਟੀਅਰਿੰਗ ਫੜਨ ਵਾਲੇ ਆ।
ਹਾਂਜੀ, ਹਾਂਜੀ। ਸਟੀਅਰਿੰਗ ਫੜਨ ਵਾਲੇ ਆ।
ਕਿ ਇਹਨਾਂ ਗੱਡੀਆਂ ਨੂੰ ਪ੍ਰਾਪਤ ਕਰਨ ਵਾਲੇ ਉਹ ਨੇ ਸਾਡੇ।
ਹਾਂ, ਪਰ ਗੁਰਜੰਟ ਵੀਰ, ਸਟੀਅਰਿੰਗ ਫੜਨਾ ਵੀ ਬੜੀ ਵੱਡੀ ਗੱਲ ਹੈ। ਜਿਵੇਂ ਅਜੋਕੀ ਪੀੜ੍ਹੀ ਹੈ, ਆਪਣੇ ਨਵੇਂ ਨੌਜਵਾਨ ਨੇ, ਉਹ ਇਸ ਚੀਜ਼ ਤੋਂ ਪਿੱਛੇ ਹਟਦੇ ਜਾਂਦੇ ਨੇ।
ਬਿਲਕੁਲ, ਬਿਲਕੁਲ ਜੀ, ਬਿਲਕੁਲ।
ਪਰ ਤੁਸੀਂ ਆਪਣਾ ਪਿਤਾ ਜੋ ਪੁਰਖੀ ਧੰਦਾ ਹੈ, ਉਹਨੂੰ ਸੰਭਾਲਿਆ। ਤਾਂ ਜਿਵੇਂ ਆਪਾਂ ਗੁਰਜੰਟ ਵੀਰ ਮੱਝ ਦੀ ਗੱਲ ਕਰੀਏ, ਸੋਭੀ ਨਾਂ ਰੱਖਿਆ ਹੈ ਨਾ ਇਹਦਾ ਤੁਸੀਂ?
ਹਾਂਜੀ।
ਤੇ ਇਹਨੇ ਤੁਹਾਡੀ ਸੋਭਾ ਵੀ ਬਹੁਤ ਕਰਵਾਈ ਹੈ।
ਮੈਂ ਨਾ ਕਿ
ਜਿਵੇਂ ਆਪਾਂ ਕਹੀਏ, ਨੇੜੇ ਹੋ ਜਾਓ ਥੋੜਾ ਜਿਹਾ, ਮੱਝ ਦੇ ਆਪਾਂ ਪ੍ਰੋਪਰ ਕਵਰ 'ਚ ਲਈਏ ਮੱਝ ਨੂੰ ਨਾਲ, ਤਾਂ ਜੋ ਜਿੰਨੇ ਵੀ ਦਰਸ਼ਕ ਵੀਰ ਨੇ ਆਨੰਦ ਮਾਣ ਸਕਣ ਮੱਝ ਦਾ ਪੂਰੀ ਵੀਡੀਓ ਦੇ ਵਿੱਚ। ਤਾਂ ਗੁਰਜੰਟ ਵੀਰ, ਪਹਿਲਾਂ ਮੱਝ ਬਾਰੇ ਪ੍ਰੋਪਰ ਜਾਣਕਾਰੀ ਦਿਓ।
ਵੀਰ ਜੀ, ਪ੍ਰੋਪਰ ਜਾਣਕਾਰੀ ਇਹ ਹੈ ਕਿ ਇਹ ਸੂਰਜ ਬੁੱਲ ਦੀ ਧੀ ਆ।
ਅੱਛਾ, ਸੂਰਜ ਬੁੱਲ ਕਿਹੜਾ ਬੁੱਲ ਜੀ ਉਹ?
ਉਹ ਅੰਕਲ ਪੱਪੂ ਸੰਧੂ ਵਾਲੀ ਲਾਈਨ ਦਾ।
ਓਕੇ, ਉਹ ਠੀਕ ਹੈ, ਅੰਕਲ ਪੱਪੂ ਸੰਧੂ ਵਾਲੇ ਲਾਈਨ ਦਾ, ਠੀਕ ਹੈ।
ਤੇ ਦੂਜਾ ਨੰਬਰ ਗੱਲ ਇਹ ਆ ਕਿ ਇਹਦੀ ਜਿਹੜੀ ਮਾਂ ਸੀ, ਇਹਦੀ ਪੜਨਾਨੀ ਤੋਂ ਲੈ ਕੇ, ਇਹਦੀ ਪੜਨਾਨੀ ਦਾ ਵੀ ਆਪਣੇ ਕੋਲ ਬਕਾਇਦਾ ਰਿਕਾਰਡ ਹੈ, ਮਾਂ ਦਾ ਵੀ, ਤੇ ਇਹਦੀ ਨਾਨੀ ਦਾ ਵੀ ਤੇ ਇਹਦਾ ਵੀ।
ਹਾਂਜੀ। ਹਾਂਜੀ। ਰਿਕਾਰਡ ਹੈ। ਹਾਂਜੀ। ਇਹਦਾ ਵੀ। ਤਾਂ ਚਾਰ ਪੀੜ੍ਹੀਆਂ ਦਾ ਰਿਕਾਰਡ ਤੁਹਾਡੇ ਕੋਲ ਹੈ?
ਚਾਰ ਪੀੜ੍ਹੀਆਂ ਦਾ ਰਿਕਾਰਡ ਆਪਣੇ ਕੋਲ ਪਿਆ ਇਹਦਾ।
ਕੋਲ ਪਿਆ ਇਸੇ ਮੱਝ ਦਾ।
ਇਸੇ ਮੱਝ ਦਾ।
ਇਹਦੀ ਨਾਨੀ ਦੀ ਗੱਲ ਕਰੀਏ, ਪੜਨਾਨੀ ਦੀ ਗੱਲ ਕਰੀਏ, ਉਹ ਕਿੰਨੇ ਦੁੱਧ ਵਾਲੀਆਂ ਸੀਗੀਆਂ?
ਬਾਈ ਜੀ ਵੇਖੋ, ਉਦੋਂ ਕੋਈ ਸੋਸ਼ਲ ਮੀਡੀਆ ਦਾ ਟਾਈਮ ਨਹੀਂ ਹੁੰਦਾ ਸੀ।
ਟਾਈਮ ਨਹੀਂ, ਹਾਂਜੀ।
ਜਦੋਂ ਇਹਦੀ ਮਾਂ ਦਾ ਜਾਂ ਨਾਨੀ ਦਾ, ਪੜਨਾਨੀ ਦਾ ਸੀ ਟਾਈਮ, ਉਦੋਂ ਉਹ ਮੱਝਾਂ, ਮਤਲਬ ਕਿ ਉਹ ਮੱਝਾਂ ਇਹੋ ਕਰੀਏ ਚ ਸੀ, ਮੱਥੇ 'ਚ ਇਹਦੇ ਵਾਂਗੂ ਫੁੱਲ ਸੀ, ਮਗਰਲੇ ਪੈਰ ਵਾਈਟ ਸੀ, ਅੱਖਾਂ ਬਿੱਲੀਆਂ ਸੀ।
ਹਾਂ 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 ਓਕੇ। ਠੀਕ ਹੈ, ਠੀਕ ਹੈ ਜੀ।
ਤੇ ਹਾਈਟ 'ਚ ਇਹਦੇ ਨਾਲੋਂ ਵੀ ਉੱਚੀਆਂ ਹੋਣਗੀਆਂ ਤੇ ਲੰਮੀਆਂ ਜ਼ਿਆਦੀਆਂ ਸੀ।
ਉੱਚੀਆਂ ਹੋਣਗੀਆਂ।
ਤੇ ਆਮ ਮੱਝਾਂ ਉਦੋਂ ਪਸ਼ੂ ਬਾਹਰ ਜਾਂਦੇ ਹੁੰਦੇ ਸੀ, ਅੱਜ ਵੀ ਜਾਂਦੇ ਨੇ, ਉਦੋਂ ਵੀ ਜਾਂਦੇ ਸੀ।
ਹਾਂਜੀ। ਉਦੋਂ ਵੀ ਜਾਂਦੇ ਆ।
ਤੇ ਉਦੋਂ ਬਾਹਰੋਂ ਚਰ ਕੇ ਆ ਕੇ ਸਾਡੇ ਫਾਦਰ ਸਾਹਿਬ ਨੇ ਦੱਸਦੇ ਨੇ ਕਿ 20-20 ਲੀਟਰ ਦੁੱਧ ਆਮ ਕੱਢ ਜਾਂਦੀਆਂ ਸੀ।
ਆਮ ਕੱਢ ਜਾਂਦੀਆਂ ਸੀਗੀਆਂ।
ਹਾਂਜੀ।
ਤਾਂ ਇਹ ਉਹੀ ਤੁਹਾਡੇ ਕੋਲ ਪੁਰਾਣੀ ਘਰ ਦੀ ਬਲੱਡ ਲਾਈਨ ਚੱਲਦੀ ਆਉਂਦੀ ਹੈ?
ਪੁਰਾਣੀ ਘਰ ਦੀ ਬਲੱਡ ਲਾਈਨ ਚੱਲਦੀ ਆਉਂਦੀ ਹੈ।
ਤੇ ਉਸ ਤੋਂ ਬਾਅਦ ਆਪਾਂ ਗੱਲ ਕਰੀਏ, ਇਹਦੀ ਗੱਲ ਕਰੀਏ, ਇਹ ਕਿਹੜੇ ਕਿਹੜੇ ਬੁੱਲ ਦੀ ਧੀ ਹੈ? ਸੂਰਜ ਦੀ ਆ ਗਈ ਹੈ ਨਾ?
ਇਹ ਸੂਰਜ ਦੀ ਧੀ ਆ।
ਸੂਰਜ ਤੇ ਸੂਰਜ ਦਾ ਕੀ ਰਿਕਾਰਡ ਰਿਹਾ?
ਭਾਜੀ ਸੂਰਜ ਦਾ ਵੇਖੋ, ਪਹਿਲਾਂ ਤਾਂ ਮੈਂ ਤੁਹਾਨੂੰ ਸਹੀ ਗੱਲ ਦੱਸਾਂ ਕਿ ਸਾਨੂੰ ਕੁਝ ਭਰਾਵਾਂ ਨੇ ਟਰਕਾਤਾ ਕਿ ਪਰ ਜਿਵੇਂ ਹਾਂਜੀ।
ਹਾਂਜੀ। ਜਿਵੇਂ ਹੁੰਦਾ ਹੀ ਹੈ ਮਾਰਕੀਟ। ਹਾਂ।
ਪਰ ਫੇਰ ਵੀ ਮੇਰੇ ਫਾਦਰ ਸਾਹਿਬ ਨੇ ਕਿ ਦੋ ਮੱਝਾਂ ਲਵਾਈਆਂ ਸੀ ਉਸ ਸਾਲ ਤੇ ਇੱਕ ਇਹ ਝੋਟੀ ਤੁਹਾਡੇ ਸਾਹਮਣੇ ਖੜੀ ਤੇ ਇੱਕ ਕੱਟੀ ਦੀ ਸਾਡੇ ਘਰ 'ਚ ਡੈਥ ਹੋ ਗਈ ਸੀ।
ਹਾਂਜੀ ਹਾਂਜੀ, ਠੀਕ ਹੈ ਜੀ। ਅੱਛਾ ਜੀ।
ਹਾਂਜੀ।
ਠੀਕ ਹੈ। ਤਾਂ ਉਹਦਾ ਕੀ ਦੁੱਧ ਦਾ ਕੀ, ਦੋ ਮੱਝਾਂ ਲੱਗੀਆਂ ਹੁੰਦੀਆਂ ਸਿਰਫ?
ਦੋ ਲੱਗੀਆਂ ਜੀ।
ਓਕੇ, ਬਾਅਦ ਉਹ ਤੋਂ ਬਾਅਦ ਉਹ ਡੈਥ ਹੋ ਗਈ ਝੋਟੇ ਦੀ?
ਹਾਂਜੀ, ਡੈਥ ਹੋ ਗਈ।
ਪਰ ਜੋ ਹਿਸਾਬ ਨਾਲ ਇਹਦਾ ਰਿਕਾਰਡ ਆਇਆ, ਆਪਾਂ ਕਹਿ ਸਕਦੇ ਹਾਂ ਵੀ ਉਹ ਇੱਕ ਅਨਮੋਲ ਹੀਰਾ ਸੀ ਜਿਹੜਾ ਆਪਣੇ ਤੋਂ ਗਵਾਚ ਗਿਆ।
ਅਨਮੋਲ ਹੀਰਾ, ਬਿਲਕੁਲ ਭਾਜੀ।
ਤਾਂ
ਤੇ ਇਹਦੀ ਮੈਂ ਤੁਹਾਨੂੰ ਦੱਸ ਦਿੰਦਾ, ਸਭ ਤੋਂ ਪਹਿਲਾਂ ਤਾਂ ਇਹਦਾ ਭਾਜੀ ਹੋਇਆ ਸੀ ਡਾਕਟਰ ਜਸਵੰਤ ਸਿੰਘ ਦੇ ਪੇਜ, ਜੋ ਡਿਪਟੀ ਡਾਕਟਰ ਫਿਰੋਜ਼ਪੁਰ ਦੇ।
ਹਾਂਜੀ, ਜਸਵੰਤ ਸਿੰਘ ਰਾਏ, ਜੋ ਕਿ ਨੀਲੀ ਰਾਵੀ 'ਚ ਕਾਫੀ ਨਾਮ ਹੈ ਉਹਨਾਂ ਦਾ, ਕਿਉਂਕਿ ਨੀਲੀ ਰਾਵੀ ਨੂੰ ਕਾਫੀ ਪ੍ਰਮੋਟ ਵੀ ਕੀਤਾ ਉਹਨਾਂ ਨੇ।
ਜਸਵੰਤ ਸਿੰਘ ਰਾਏ, ਹਾਂਜੀ। ਉਹਨਾਂ ਦੇ ਪੇਜ ਤੇ ਇਹਦੀ ਲਾਈਵ ਮਿਲਕਿੰਗ ਚੱਲੀ ਸੀ, ਜਿਹਦੇ ਵਿੱਚ ਪੂਰੇ ਸਾਲ ਦਾ ਰਿਕਾਰਡ ਉਹ ਵੀ ਆਪਣੇ ਕੋਲ ਪਿਆ ਆ।
ਹਾਂਜੀ। ਓਕੇ। ਹਾਂਜੀ।
ਤੇ ਇੱਕ ਦਿਨ ਦਾ ਜਿਹੜਾ ਇਹਦਾ ਕੁੱਲ ਮਿਲਾ ਕੇ ਰਿਕਾਰਡ ਆ, ਇੱਕ ਦਿਨ ਦਾ ਜਿਹੜਾ ਦੁੱਧ ਹੋਇਆ ਸੀ 24 ਕਿਲੋ 800 ਗ੍ਰਾਮ ਹੋਇਆ ਸੀ।
24 ਕਿਲੋ 800 ਗ੍ਰਾਮ ਦੁੱਧ ਸੀ ਇੱਕ ਦਿਨ ਦਾ, ਜਿਹੜਾ ਉਹ ਜਸਵੰਤ ਰਾਏ ਜੀ ਦੇ ਪੇਜ ਤੇ ਚੱਲਿਆ ਸੀ।
ਇੱਕ ਦਿਨ ਦਾ।
ਮੈਨੂੰ ਲੱਗਦਾ ਪੇਜ ਉਹ ਬਾਅਦ ਚ, ਇੱਧਰ ਧੁੱਪ ਪੈਂਦੀ ਇਸ ਪਾਸੇ ਆ ਜਾਓ ਤੁਸੀਂ, ਕੋਈ ਗੱਲ ਨਹੀਂ। ਜਿਹੜਾ ਉਹ ਪੇਜ ਮੈਨੂੰ ਲੱਗਦਾ ਬਾਅਦ ਚ ਉਹ ਬੰਦ ਹੋਇਆ ਜਾਂ ਹੈਕ ਹੋ ਗਿਆ ਸੀ ਕੁਝ।
ਉਹ ਭਾਜੀ ਪੇਜ ਹੈਕ ਹੋ ਗਿਆ ਸੀ ਉਹਨਾਂ ਦਾ।
ਅੱਛਾ ਜੀ, ਠੀਕ ਹੈ ਜੀ।
ਤੇ ਇਹਦਾ ਬਕਾਇਦਾ ਉਹ ਸਰਕਾਰੀ ਰਿਕਾਰਡ ਆਪਣੇ ਕੋਲ ਸਰਟੀਫਿਕੇਟ ਪਿਆ ਹੈ, ਜਿਹਦੇ 'ਚ 5500 ਤੇ 60 ਲੀਟਰ 70 ਲੀਟਰ ਦਾ ਰਿਕਾਰਡ ਆਪਣੇ ਕੋਲ ਪਿਆ ਹੈ ਬਕਾਇਦਾ।
ਓਕੇ। ਅੱਛਾ, ਇਹਦਾ 5570 ਲੀਟਰ ਦਾ ਰਿਕਾਰਡ ਹੈ
70 ਲੀਟਰ ਦਾ ਰਿਕਾਰਡ ਹੈ ਪੂਰੇ ਸਾਲ ਦਾ।
ਪੂਰੇ ਸਾਲ ਦਾ।
ਹਾਂਜੀ।
ਤਾਂ ਉਸ ਹਿਸਾਬ ਨਾਲ ਲਾਈਏ ਵੀ ਬੜਾ ਲੰਮਾ ਸਮਾਂ ਦੇਣ ਵਾਲੀ ਮੱਝ ਦੁੱਧ ਹੈ।
ਹਾਂਜੀ।
ਔਰ ਸਟਾਰਟਿੰਗ ਜਦੋਂ ਪੀਕ 24 ਲੀਟਰ ਗਈ, ਉਸ ਤੋਂ ਬਾਅਦ ਮੈਨੂੰ ਲੱਗਦਾ ਸਿਦਕ ਡੇਅਰੀ ਫਾਰਮ ਦੀ ਇਸ ਮੱਝ ਦੀ ਚੁਆਈ ਸੀ।
ਫੇਰ ਭਾਜੀ ਇਹਦੀ ਦੂਜੀ ਚਵਾਈ ਅਸੀਂ ਕਰਵਾਈ ਆ ਜੂਨ ਦੇ ਮਹੀਨੇ ਦੇ, ਜੂਨ ਦਾ ਮਹੀਨਾ ਚੱਲਦਾ ਪਿਆ ਸੀ।
ਫੁੱਲ ਗਰਮੀ ਸੀ।
ਫੁੱਲ ਗਰਮੀ ਦਾ।
ਓਕੇ।
ਤੇ ਉਦੋਂ ਸਾਡਾ ਐਵੇਂ ਕੋਈ ਤੁਹਾਨੂੰ ਕਹੀਏ ਕੋਈ ਵਿਚਾਰ ਨਹੀਂ ਹੈਗਾ ਸੀ ਮੱਝ ਦੀ ਚਵਾਈ ਦਾ।
ਹਾਂਜੀ।
ਤੇ ਮੱਝ ਬਾਹਰੋਂ ਗਈ ਆ ਤੇ ਮੈਨੂੰ ਸਿੱਦਕ ਵੀਰ ਨੇ, ਜਗਜੀਤ ਵੀਰ ਨੇ ਕਿਹਾ ਕਿ ਪ੍ਰੈਸ਼ਰ ਪਾਇਆ ਕਿ ਆਪਾਂ ਮੱਝ ਦੀ ਲਾਈਵ ਮਿਲਕਿੰਗ ਜ਼ਰੂਰ ਕਰੀਏ।
Okay, okay.
ਤੇ ਉਹਦੀ ਲਾਈਵ ਮਿਲਕਿੰਗ ਅਸੀਂ, ਤੁਸੀਂ ਹਿਸਾਬ ਲਾ ਲਓ ਕਿ ਬਾਹਰੋਂ ਚਰ ਕੇ ਆਉਂਦੀ ਸੀ।
ਹਾਂਜੀ।
ਤੇ ਅਸੀਂ ਕੋਈ ਵੀ ਐਕਸਟਰਾ ਕੋਈ ਡਾਈਟ ਕੋਈ ਕੁਛ ਨਹੀਂ ਕੀਤਾ।
ਕੋਈ ਕੁਛ ਨਹੀਂ ਕੀਤਾ।
ਤੇ ਜਿਵੇਂ ਬਾਹਰੋਂ ਆਉਂਦੀ ਸੀ, ਸਾਰੇ ਭਰਾਵਾਂ ਦੇ ਸਾਹਮਣੇ ਇਹਨੇ 21.5 ਲੀਟਰ ਦੁੱਧ ਉਦੋਂ ਕੱਢਿਆ।
ਹਾਂ, 21.5 ਕਿ 22 ਲੀਟਰ ਕੁਛ ਇੰਨਾ ਕੁ ਰਿਕਾਰਡ ਬਣਿਆ ਸੀਗਾ।
ਕੱਢਿਆ ਸੀ ਉਦੋਂ। ਹਾਲਾਂਕਿ ਇਹ ਵੀ ਸੀ ਬਾਈ ਅਮਰਜੀਤ ਸਿੰਘ ਗਿੱਲ।
ਲਾਲੀ ਜੀ, ਹਾਂਜੀ, ਲਾਲੀ ਜੀ।
ਦੇ ਫਾਰਮ ਤੋਂ ਆਪਣਾ ਪੰਜਾਬ ਨਾਮ ਦਾ ਕੱਟਾ ਗਿਆ।
ਹਾਂਜੀ।
ਉਹਨਾਂ ਨੂੰ ਪਤਾ ਜਾਂ ਬਾਈ ਪਿੰਦੀ ਹੋਣਾਂ ਨੂੰ ਇਹ ਗੱਲ ਦਾ ਪਤਾ ਹੈ ਕਿ ਇਹ ਮੱਝ ਨੂੰ ਇਨਫੈਕਸ਼ਨ ਬਹੁਤ ਜ਼ਿਆਦਾ ਸੀ ਉਸ ਟਾਈਮ ਤੇ।
ਠੀਕ ਹੈ ਜੀ।
ਤੇ ਪਰ ਫਿਰ ਵੀ ਇਹਨੇ 22 ਕਿਲੋ ਕੁਛ ਗ੍ਰਾਮ ਉਦੋਂ ਦੁੱਧ ਚਵਾਇਆ ਉਸ
22 ਕਿਲੋ ਬਹੁਤ ਆ ਮਾਇਨਾ ਰਖਾਉਂਦਾ ਨੀਲੀ ਰਾਵੀ ਚ। ਔਰ ਦੋਸਤੋ, ਇਹ ਉਹ ਚਵਾਈਆਂ ਨੇ ਜਿਹੜੀਆਂ ਆਪਾਂ ਨਾਰਮਲ ਚਵਾਈਆਂ ਕਹਿੰਦੇ ਆ, ਕਿਉਂਕਿ ਇਹਨਾਂ 'ਚ ਕੋਈ ਉਹ ਇਹੋ ਜਿਹਾ ਇੰਜੈਕਸ਼ਨ ਜਾਂ ਜਿਵੇਂ ਟੀਕਾ ਟੱਲਾ ਚੱਲਦਾ ਜਾਂ ਕੋਈ ਇਹੋ ਜਿਹਾ ਉਹੀ ਚੀਜ਼ ਦੇ ਕੇ ਚਵਾਈਆਂ ਨਹੀਂ ਹੋਈਆਂ, ਨਾਰਮਲ ਚਵਾਈਆਂ ਨੇ। ਕਿਉਂਕਿ ਸੁੰਨਵਾ ਬਸਤੀਆਂ ਵਾਲ ਨੂੰ ਤਕਰੀਬਨ ਸਾਰੇ ਵੀਰ ਜਾਣਦੇ ਨੇ, ਕਿਉਂਕਿ ਇਹ ਵੀਰ ਮੇਲਿਆਂ ਤੋਂ ਹੀ ਟਲੇ ਰਹੇ ਪਹਿਲਾਂ। ਕਿਉਂ ਟਲੇ ਰਹੇ? ਕਿਉਂਕਿ ਜਿਹੜਾ ਸਿਸਟਮ ਚੱਲਦਾ ਸੀਗਾ, ਉਸ ਕਰਕੇ ਮੇਲਿਆਂ ਨਾਲ ਮੇਲੇ ਵੀ ਛੱਡੇ ਰੱਖੇ।
ਬਾਈ ਵੇਖੋ, ਮੇਰੀ ਗੱਲ ਸੁਣੋ।
ਹਾਂਜੀ।
ਕਾਰਨ ਪਤਾ ਕੀ ਹੈ, ਜਿੰਨਾ ਚਿਰ ਹੱਕ ਸੱਚ ਦੀ ਕੋਈ ਚੀਜ਼ ਨਹੀਂ ਚੱਲਦੀ, ਓਨਾ ਚਿਰ ਆਪਾਂ ਅੱਜ ਵੀ ਬਾਈਕਾਟ ਸੀ ਸਾਡਾ, ਕੱਲ੍ਹ ਵੀ ਬਾਈਕਾਟ ਸੀ।
ਹਾਂ, ਪਰ ਹੁਣ ਸਮਾਂ ਪਹਿਲਾਂ ਚੇਂਜ ਹੋਊਗਾ।
ਹੁਣ ਚੇਂਜ ਹੋਊਗਾ। ਜਿਵੇਂ ਬਾਈ ਵੇਖੋ, BFA committee ਨੇ ਸਭ ਤੋਂ ਵੱਡਾ ਆਪਾਂ ਧੰਨਵਾਦ ਉਹਨਾਂ ਦਾ ਕਰਦੇ ਹਾਂ ਕਿ ਜਿਨ੍ਹਾਂ ਇੰਨਾ ਵਧੀਆ ਯੋਗਦਾਨ ਕੀਤਾ ਕਿ ਕੈਮਰੇ ਚਲਾ ਕੇ ਆਉਣ ਦਾ ਬਕਾਇਦਾ ਜਿਹੜੀਆਂ ਮੱਝਾਂ ਸਹੀ ਨੈਚੁਰਲੀ ਦੁੱਧ ਵਾਲੀਆਂ, ਉਹਨਾਂ ਨੂੰ ਅੱਗੇ ਲਿਆਂਦਾ।
ਹਾਂਜੀ, ਹਾਂਜੀ। ਉਹਨਾਂ ਨੂੰ ਅੱਗੇ ਲਿਆਂਦਾ।
ਬਾਈ ਵੇਖੋ, ਆਮ ਮੱਝਾਂ ਦੀਆਂ ਚੰਗੀਆਂ ਚੰਗੀਆਂ ਘਰਾਂ ਦੀਆਂ ਮੱਝਾਂ ਖਤਮ ਹੁੰਦੀਆਂ ਜਾਂਦੀਆਂ।
ਖਤਮ ਹੁੰਦੀਆਂ ਜਾਂਦੀਆਂ ਨੇ।
ਜਿੰਨਾ ਚਿਰ ਇਹਨਾਂ ਬੁਸਟਨ ਗੈਂਗ ਨੂੰ ਨੱਥ ਨਹੀਂ ਪੈਂਦੀ ਸੀ, ਓਨਾ ਚਿਰ ਆਮ ਘਰ ਦੀ ਮੱਝ ਖਤਮ ਹੁੰਦੀ ਜਾਂਦੀ ਸੀ।
ਸਹੀ ਗੱਲ ਹੈ ਜੀ। ਚਲੋ, ਬਹੁਤ ਵਧੀਆ। ਅੱਛਾ, ਇਹਦੇ ਹੁਣ ਗੱਲ ਆਪਾਂ ਕਰ ਲਈਏ, ਇਹਦੇ ਤੋਂ ਜਿਹੜਾ ਆਪਾਂ ਕੱਟਾ ਗਿਆ ABC ਵੀਰਾਂ ਵਿੱਚ ਪੰਜਾਬ, ਕਾਫੀ ਉਮੀਦਾਂ ਨੇ ਉਸ ਕੱਟੇ ਤੋਂ ਵੀ।
ਹਾਂਜੀ।
ਆਪਣੇ ਫਾਰਮਰ ਵੀਰਾਂ ਨੂੰ ਵੀ ਕਾਫੀ ਉਮੀਦਾਂ ਨੇ ਤੇ ਜਿੰਨੇ ਆਪਣੇ ਬਰੀਡਰ ਵੀਰ ਨੇ, ਉਹਨਾਂ ਨੂੰ ਵੀ ਕਾਫੀ ਉਮੀਦਾਂ ਨੇ।
ਬਿਲਕੁਲ, ਬਿਲਕੁਲ।
ਤਾਂ ਪਹਿਲਾਂ ਤਾਂ ਧੰਨਵਾਦ ਹੈ, ਤੁਸੀਂ ਇੰਨੀ ਮਿਹਨਤ ਕੀਤੀ ਇਸ ਮੱਝ ਤੇ, ਕਿਉਂਕਿ ਇੱਕ ਮੱਝ ਨੂੰ ਸਾਂਭਣਾ, ਉਸ ਨੂੰ ਚਵਾਉਣਾ, ਉਹਦੀ ਮਿਲਕਿੰਗਾਂ ਕਰਾਉਣੀਆਂ, ਫਿਰ ਰਿਕਾਰਡਿੰਗ ਕਰਾਉਣੀ, ਫਿਰ ਕੱਟਾ ਪੈਦਾ ਕਰਨਾ, ਕਾਫੀ ਲੰਮਾ ਪ੍ਰੋਸੈਸ ਹੈ, ਮਿਹਨਤ ਵਾਲਾ ਪ੍ਰੋਸੈਸ ਹੈ। ਤਾਂ ਪੰਜਾਬ ਕੱਟੇ ਦੀ ਗੱਲ ਕਰੀਏ, ਪੰਜਾਬ ਦਾ ਪਿਓ ਹੋ ਗਿਆ ਸਟਾਰ।
ਹਾਂਜੀ, ਪਿਓ ਸਟਾਰ ਹੋ ਗਿਆ।
ਤੇ ਸਟਾਰ ਵੀ ਮੈਨੂੰ ਲੱਗਦਾ ਉਹ ਵੀ ਤਾਂ ਆਪਣੇ ਘਰੋਂ ਜੰਮਿਆ ਹੋਇਆ ਪਲਿਆ।
ਆਪਣੇ ਘਰ ਦਾ ਜੰਮਪਲ ਤੇ ਆਪਣੇ ਘਰੋਂ ਹੀ ਬਾਈ ਜੀ ਹੋ ਗਿਆ ਸਾਂ।
ਉਹਦੀ ਮਾਂ ਦਾ ਕੀ ਰਿਕਾਰਡ ਸੀਗਾ?
ਸਟਾਰ ਦੀ ਮਾਂ ਦਾ ਸਰਕਾਰੀ ਮੇਲੇ ਤੇ, ਡਿਸਟ੍ਰਿਕਟ ਦੇ ਮੇਲੇ ਤੇ ਫਿਰੋਜ਼ਪੁਰ ਦੇ ਚਰਵਾਈ ਹੋਈ ਸੀ।
ਓਕੇ।
20.5 ਲੀਟਰ ਦੀ।
20.5 ਲੀਟਰ ਦੀ।
ਹਾਂਜੀ।
ਤਾਂ ਸਟਾਰ ਦੀ ਗੱਲ ਕਰੀਏ, ਉਹਦੀ ਮਾਂ ਦਾ ਵੀ 20.5 ਲੀਟਰ ਦਾ ਰਿਕਾਰਡ ਸੀਗਾ।
ਹਾਂਜੀ।
ਤਾਂ ਆਪਾਂ ਪੰਜਾਬ ਦੀ ਗੱਲ ਕਰ ਲਈਏ ਵੀ ਮਾਂ ਵਾਲੇ ਪਾਸੇ ਵੀ ਫੁੱਲ ਰਿਕਾਰਡਡ ਹੈ ਤੇ ਪਿਓ ਵਾਲੇ ਪਾਸੇ ਵੀ ਫੁੱਲ ਰਿਕਾਰਡਡ ਹੈ।
ਫੁੱਲ ਰਿਕਾਰਡਡ ਹੈ।
ਤਾਂ ਇੱਕ ਇਹੋ ਜਿਹਾ ਕੱਟਾ ਤੁਹਾਡੇ ਸਾਹਮਣੇ ਆਵੇਗਾ ਬਣ ਕੇ, ABC ਵੀਰਾਂ ਵਾਲੀ ਤੁਹਾਨੂੰ ਦੇਵੇਗੀ, ਕਿਉਂਕਿ ਮੈਂ ਕਹਿਣਾ ਵੀ ਹੁਣ ਤੱਕ ਦਾ ਸਭ ਤੋਂ ਮਹਿੰਗਾ ਕੱਟਾ ਵਿਕਿਆ ਉਹ ਨੀਲੀ ਰਾਵੀ ਦੇ ਵਿੱਚ, ਜਿਹੜਾ ਸਹੀ ਵਿਕਿਆ ਔਰ ਮਹਿੰਗਾ ਤਾਂ ਵਿਕਿਆ ਹੈ ਵੀ ਉਹਦੇ ਚ ਕਰੈਕਟਰ ਇਹੋ ਜਿਹੇ, ਉਹਦੇ ਚ ਬਲੱਡ ਲਾਈਨ ਇਹੋ ਜਿਹੀਆਂ ਮਿਕਸਿੰਗ ਆ ਵੀ ਜਿਹਨੂੰ ਅਸੀਂ ਵੀ ਚਾਹੁੰਦੇ ਸਾਂ ਵੀ ਉਹ ਸਾਡੇ ਸੀਮਨ ਬੈਂਕ ਵਿੱਚ ਜਾਵੇ।
ਨੀਲੀ ਰਾਵੀ ਦੇ ਵਿੱਚ।
ਧੰਨਵਾਦ ਹੈ ਲਾਲੀ ਜੀ ਦਾ, ਸੇਠ ਫਾਰਮ ਵਾਲਿਆਂ ਦਾ, ਜਿਨ੍ਹਾਂ ਨੇ ਕੱਟੇ ਦਾ ਵਿਕਣ ਤੋਂ ਬਾਅਦ ਵੀ ਮੁੱਲ ਲੱਗਦਾ ਰਿਹਾ, ਪਰ ਉਹਨਾਂ ਕੱਟਾ ਦਿੱਤਾ ਨਹੀਂ, ਕਿਉਂਕਿ ਉਹ ਵੀ ਚਾਹੁੰਦੇ ਸੀ ਵੀ ਕੱਟਾ ਇਹੋ ਜਿਹੇ ਸੀਮਨ ਮੇ ਕੇ ਜਾਵੇ ਜਿੱਥੇ ਆਪਣਾ ਪ੍ਰੋਪਰ ਚੰਗਾ ਸੀਮਨ ਆਵੇ ਮਾਰਕੀਟ ਤੱਕ ਔਰ ਫਾਰਮਰ ਤੱਕ ਸਹੀ ਚੀਜ਼ ਪਹੁੰਚੇ। ਤਾਂ ਗੁਰਜੰਟ ਵੀਰ, ਜਿਵੇਂ ਨੀਲੀ ਰਾਵੀ ਦੀ ਗੱਲ ਕਰੀਏ, ਨੀਲੀ ਰਾਵੀ ਤੋਂ ਕਿੰਨੇ ਟਾਈਮ ਤੋਂ ਕੰਮ ਕਰ ਰਹੇ ਹੋ ਤੁਸੀਂ ਸਰ?
ਬਈ ਵੇਖੋ, ਨੀਲੀ ਰਾਵੀ ਤੇ ਤਾਂ ਸਾਡਾ ਜੱਦੀ ਪੁਸ਼ਤੀ ਚੱਲਦਾ ਆਉਂਦਾ।
ਹਾਂਜੀ ਹਾਂਜੀ।
ਕਿ ਜੋ ਮੇਰੇ ਦਾਦਾ ਜੀ ਸੀ, ਹਾਂਜੀ, ਸਰਦਾਰ ਦਰਸ਼ਨ ਸਿੰਘ।
ਹਾਂਜੀ ਹਾਂਜੀ।
ਉਹਨਾਂ ਨੂੰ ਤਾਂ ਚੰਗੀ ਤੇ ਨੀਲੀ ਦੀ ਮੈਂਹ ਦਾ ਸ਼ੌਂਕ ਇੰਨਾ ਸੀ ਕਿ ਜੇ ਕੋਈ ਭਲੇ ਟਾਈਮ 'ਚ ਦੱਸ ਪਾ ਦਿੰਦਾ ਸੀ ਕਿ ਨੀਲੀ ਦੀ ਮੈਂਹ ਇੰਨੇ ਕੁ ਮੁੱਲ 'ਚ ਖੜੀ ਹੈ, ਜਿੱਥੋਂ ਕਹਿੰਦੇ ਕਹਾਉਂਦੇ ਬੰਦਿਆਂ ਤੋਂ ਵੇਰ ਜਾਂਦੀ ਸੀ, ਉੱਥੋਂ ਮੁੱਲ ਲਾ ਕੇ ਮੱਝ ਲੈ ਕੇ ਆਉਂਦੇ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤਾਂ ਦੇਖ ਸਕਦੇ ਹੋ ਆਪਾਂ ਗੁਰਜੰਟ ਵੀਰ ਦਾ, ਪਹਿਲਾਂ ਤਾਂ ਮੱਝ ਤੋਰ ਕੇ ਦਿਖਾ ਦਿਓ ਇੱਕ ਵਾਰ। ਮੱਝ ਦਾ ਬਾਡੀ ਸਟਰਕਚਰ ਦੇਖੋ। ਇਹ ਉਹ ਮੱਝਾਂ ਨੇ ਜਿਹੜੀਆਂ ਨੀਲੀ ਰਾਵੀ ਵਿੱਚ ਵੱਡੇ ਪਿੱਟ ਦੀਆਂ ਆਪਾਂ ਮੱਝਾਂ ਕਹਿੰਦੇ ਆ, ਜਿਹੜੀਆਂ ਬਹੁਤ ਘੱਟ ਲੱਭਦੀਆਂ ਨੇ। ਪੁਰਾਣੀ ਬਲੱਡ ਲਾਈਨ ਨੇ, ਓਲਡ ਬਲੱਡ ਲਾਈਨਾਂ ਨੇ। ਤਾਂ ਇਹੋ ਜਿਹੀਆਂ ਮੱਝਾਂ ਤੁਹਾਨੂੰ ਘਰ ਘਰ ਨਹੀਂ ਦਿਸਣਗੀਆਂ, ਕਿਉਂਕਿ ਇਹੋ ਜਿਹੇ ਹੀਰੇ, ਇਹੋ ਜਿਹੇ ਨਗੀਨੇ। ਇਹ ਹੁਣ 12ਵੇਂ ਸੂਏ ਆ ਭਾਜੀ?
ਹਾਂ, ਇਹ ਭਾਜੀ ਇਸ ਟਾਈਮ 12ਵੇਂ ਸੂਏ।
12ਵੇਂ ਸੂਏ ਆ। ਤਾਂ 12ਵੇਂ ਸੂਏ 'ਚ ਜਾ ਕੇ ਵੀ ਤੁਸੀਂ ਦੇਖੋ ਮੱਝ ਦਾ ਸਟਰਕਚਰ ਇਹ ਬਹੁਤ ਚੰਗਾ, ਔਰ ਹੁਣ ਇਹ ਤਕਰੀਬਨ ਫੇਰ ਸੂਣ ਵਾਲੀ ਏ। ਤਾਂ ਮਹਾਰਾਜ ਕੋਸ਼ਿਸ਼ ਕਰੇ ਵੀ ਚੰਗਾ ਬੱਚਾ ਆਵੇ, ਚੰਗਾ ਦੁੱਧ ਲੈ ਕੇ ਆਵੇ। ਤਾਂ ਗੁਰਜੰਟ ਵੀਰ, ਕੋਸ਼ਿਸ਼ ਰਹੇਗੀ ਇਹਨੂੰ ਦੁਬਾਰਾ ਤੋਂ ਫਿਰ ਲਾਈਵ ਕਰਨ ਦੀ?
ਹਾਂ ਵੀਰੇ, ਐਤਕੀਂ ਜੋ ਸੱਚੇ ਪਰਮਾਤਮਾ ਕਰੇ, ਹਾਂਜੀ, ਤੇ ਟਾਈਮ ਬਖਸ਼ੇ ਤੇ ਜ਼ਰੂਰ ਆਪਾਂ ਕਰਾਂਗੇ।
ਚਲੋ, ਬਹੁਤ ਬਹੁਤ।
ਬਾਕੀ ਮਿਹਨਤ ਜਾਰੀ ਆ।
ਮਿਹਨਤ ਜਾਰੀ ਹੈ।
ਹਾਂਜੀ।
ਬਾਕੀ ਮਿਹਨਤ ਨਾਲ ਹੀ ਇਹ ਆਪਾਂ ਕੋਸ਼ਿਸ਼ ਕਰ ਸਕਦੇ ਹਾਂ। ਦੇਖੋ, ਕੋਈ ਜਿਹੜਾ ਆਪਣੀ ਮਿਹਨਤ ਨੂੰ ਫਲ ਲਾਉਣਾ ਹੈ, ਉਹ ਸਮਾਂ ਹੈ, ਪ੍ਰਮਾਤਮਾ ਹੈ, ਕਿਸ ਹਿਸਾਬ ਨਾਲ ਪ੍ਰੋਪਰ ਉਹ ਰਹਿੰਦਾ ਹੈ। ਤਾਂ ਕਿਉਂਕਿ ਜਿਹੜੀ ਮੱਝ ਚਵਾਉਣੀ, ਮਿਲਕਿੰਗ ਕਰਾਉਣੀ, ਉਹਦੇ ਵਾਸਤੇ ਵੀ ਇੱਕ ਪ੍ਰਮਾਤਮਾ ਦੀ ਜੇ ਬਖਸ਼ਿਸ਼ ਹੋਊਗੀ, ਸਮਾਂ ਹੋਊਗਾ, ਟਾਈਮ ਹੋਊਗਾ, ਤਾਂ ਉਦੋਂ ਹੀ ਹੋਵੇਗੀ। ਤਾਂ ਉਸ ਤੋਂ ਬਾਅਦ ਆਪਾਂ ਦੇਖ ਸਕਦੇ ਹਾਂ ਇਸ ਮੱਝ ਦੇ ਨਾਲ ਨਾਲ ਵੀਰ ਦੀਆਂ ਹੋਰ ਮੱਝਾਂ ਵੀ ਨੇ, ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ। ਆਜੋ ਵੀਰ ਜੀ, ਕਰੰਟ ਹਾਂ, ਇਹਨੂੰ ਬੰਨ੍ਹ ਦੇ ਇੱਥੇ, ਆਪਾਂ ਬਾਅਦ ਚ ਜਾਂ ਤੋਰ ਬੰਨ੍ਹ ਦੇ ਇਹਨੂੰ, ਕੋਈ ਦਿੱਕਤ ਨਹੀਂ। ਹਾਂ, ਸੋ ਦੇਖ ਸਕਦੇ ਹੋ ਸੋਭੀ ਮੱਝ ਏ, ਜਿਹੜੀ ਪੰਜਾਬ ਬੁੱਲ ਦੀ ਮਾਂ ਹੈ, ਤਾਂ ਥੋੜੇ ਸਮੇਂ 'ਚ ਵਿਆਹੁਣ ਵਾਲੀ ਹੈ, ਸੂਣ ਵਾਲੀ ਹੈ। ਤਾਂ ਕੋਸ਼ਿਸ਼ ਰਹੇਗੀ ਵੀ ਇਹਦੀ ਲਾਈਵ ਮਿਲਕਿੰਗ ਵੀ ਤੁਹਾਨੂੰ ਦਿਖਾਵਾਂਗੇ, ਕਿਉਂਕਿ ਇਹਦੀ ਲਾਈਵ ਮਿਲਕਿੰਗ ਪਹਿਲਾਂ ਵੀ ਹੋ ਚੁੱਕੀ ਹੈ ਔਰ ਦੋ ਵਾਰੀ ਹੋ ਚੁੱਕੀ ਹੈ। ਤਾਂ ਐਤਕੀਂ 12ਵੇਂ ਸੂਏ ਦੀ ਕੋਸ਼ਿਸ਼ ਕਰਾਂਗੇ ਵੀ ਇਹਦੀ ਲਾਈਵ ਮਿਲਕਿੰਗ ਦਿਖਾਵਾਂਗੇ। ਤਾਂ ਦੇਖ ਸਕਦੇ ਹੋ ਗੁਰਜੰਟ ਵੀਰ ਕੋਲ ਤਕਰੀਬਨ ਨੀਲੀ ਰਾਵੀ ਦਾ ਸਾਰਾ ਜਿੰਨਾ ਮਾਲ ਹੈ ਨੀਲੀ ਰਾਵੀ ਨਾਲ ਸੰਬੰਧਿਤ ਹੈ ਔਰ ਕਾਫੀ ਪੁਰਾਣੀਆਂ ਬਲੱਡ ਲਾਈਨਾਂ ਨੇ ਇਹਨਾਂ ਕੋਲ। ਔਰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ ਜਿਹੋ ਜਿਹੇ ਕੱਟੇ ਇਹਨਾਂ ਨੇ ਆਮ ਫਾਰਮਰਾਂ ਵਾਸਤੇ ਦਿੱਤੇ ਨੇ, ਉਮੀਦ ਰਹੇਗੀ ਵੀ ਅਸੀਂ ਹੋਰ ਤੁਹਾਨੂੰ ਰਿਕੁਐਸਟ ਕਰਾਂਗੇ ਵੀ ਇਹੋ ਜਿਹੇ ਕੱਟੇ ਸਾਨੂੰ ABC ਨੂੰ ਵੀ ਦਿਓ ਔਰ ਆਮ ਫਾਰਮਰਾਂ ਨੂੰ ਅਦਰ ਸੀਮਨ ਬੈਂਕਾਂ ਤੋਂ ਵੀ ਜਾਣ, ਕਿਉਂਕਿ ਜਿੰਨਾ ਚੰਗਾ ਬਲੱਡ ਲਾਈਨ ਮਾਰਕੀਟ 'ਚ ਆਵੇਗਾ, ਓਨਾ ਹੀ ਫਾਇਦਾ ਆਮ ਫਾਰਮਰ ਦਾ ਹੋਵੇਗਾ। ਸੋ ਗੁਰਜੰਟ ਵੀਰ, ਇਹਨਾਂ ਮੱਝਾਂ ਦੀ ਗੱਲ ਕਰੀਏ ਆਪਾਂ, ਇਹ ਵੀ ਤੁਹਾਡੀਆਂ ਸਾਰੀਆਂ ਪੁਰਾਣੀਆਂ ਨੇ ਬਲੱਡ ਲਾਈਨਾਂ ਨੇ?
ਇਹ ਬਈ ਸਾਰੀਆਂ ਘਰ ਦੀਆਂ ਪੁਰਾਣੀਆਂ ਬਲੱਡ ਲਾਈਨਾਂ।
ਹਾਂਜੀ।
ਆਹ ਜੋ ਆਪਣੇ ਮੱਝ ਸਾਹਮਣੇ ਆਪਾਂ ਵੇਖ ਰਹੇ ਹਾਂ।
ਹਾਂਜੀ, ਅੱਗੇ ਆ ਜਾਓ ਥੋੜਾ ਜਿਹਾ।
ਆਪਣੇ ਲੰਡਾ ਬੁੱਲ ਜੋ।
ਹਾਂਜੀ ਹਾਂਜੀ।
ਆਪਣੇ ਘਰ ਤੋਂ ਉਹ ਵੀ ਗਿਆ ਲੰਡਾ ਬੁੱਲ।
ਓਕੇ।
ਤੇ ਉਹਦੀ ਧੀ ਆ।
ਓਕੇ ਓਕੇ, ਠੀਕ ਹੈ ਜੀ।
ਤੇ ਇਹਦੀ ਜਿਹੜੀ ਸਰਕਾਰੀ ਰਿਕਾਰਡ ਦੀ ਚੁਆਈ ਆ, ਜਦੋਂ ਵੱਡੀ ਮੱਝ ਸੋਭੀ ਦੀ ਚਵਾਈ ਹੋਈ ਸੀ।
ਹਾਂਜੀ।
ਉਦੋਂ ਨਾਲ ਹੀ ਇਹਦੀ ਦੂਜੇ ਸੂਏ 'ਚ ਚਵਾਈ ਹੋਈ ਸੀ।
ਠੀਕ ਹੈ ਜੀ।
ਉਹਦਾ ਜਿਹੜਾ ਇੱਕ ਦਿਨ ਦਾ ਇਹਦਾ ਦੁੱਧ ਬਣਿਆ ਸੀ 19 ਕਿਲੋ 800 ਗ੍ਰਾਮ।
ਠੀਕ ਹੈ ਜੀ।
ਤੇ ਬਕਾਇਦਾ ਜਿਹੜਾ ਪੂਰੇ ਸਾਰੇ ਸਾਲ ਦਾ ਰਿਕਾਰਡ ਸੀ, ਹਾਂਜੀ, ਉਹ 4970 ਲੀਟਰ ਦੁੱਧ ਸੀ।
ਦੇਖੋ ਸੱਜਣੋ, ਕੱਲਾ ਇਹ ਨਹੀਂਗਾ ਵੀ ਆਪਾਂ ਇੱਕ ਮਿਲਕਿੰਗ ਦਿਖਾ ਕੇ ਆਪਾਂ ਰਿਕਾਰਡਡ ਕਰਾਉਣਾ। ਦੇਖੋ, ਇੱਕ ਦਿਨ ਵੱਧ ਦੁੱਧ ਦੇਣਾ ਅਲੱਗ ਚੀਜ਼ ਹੈ, ਪ੍ਰੋਪਰ ਪੂਰੇ ਸਾਲ ਸੂਆ ਦੇਣਾ ਉਹ ਅਲੱਗ ਚੀਜ਼ ਹੈ। ਬਿਲਕੁਲ। ਸੋ ਗੁਰਜੰਟ ਵੀਰ ਦੀ ਮਿਹਨਤ ਹੈ ਵੀ ਇਹਨਾਂ ਪ੍ਰੋਪਰ ਰਿਕਾਰਡਿੰਗਾਂ ਕਰਾਈਆਂ ਹੋਈਆਂ ਨੇ ਜਿਹੜੀਆਂ ਜ਼ਰੂਰੀ ਸੀ, ਕਿਉਂ ਅਜੋਕੇ ਸਮੇਂ 'ਚ ਹੁਣ ਸਿਸਟਮ ਇਹੋ ਜਿਹਾ ਬਣ ਗਿਆ ਵੀ ਜੇ ਮੱਝ ਦੀ ਪੂਰੇ ਸਾਲ ਦੀ ਰਿਕਾਰਡਿੰਗ ਹੈ ਤਾਂ ਉਹ ਉਹੀ ਕੱਟਾ ਸੀਮਨ ਬੈਂਕ 'ਚ ਜਾਵੇਗਾ, ਉਹੀ ਗਾਂਹ ਆਮ ਫਾਰਮਾਂ ਤੱਕ ਪਹੁੰਚੇਗਾ।
ਵੇਖੋ, ਆਪਣੀ ਇਹ ਰਿਕੁਐਸਟ ਆ ਕਿ ਆਉਣ ਵਾਲੇ ਟਾਈਮ 'ਚ ਸਾਰੇ ਭਰਾਵਾਂ ਨੂੰ, ਕਿ ਜਿੰਨਾ ਵੀ ਆਪਾਂ ਘਰ 'ਚ ਮੱਝ ਦੀ ਲਾਈਵ ਮਿਲਕਿੰਗ ਕਰਾਉਣੇ ਆ, ਹਾਂਜੀ, ਆਪਾਂ ਇੱਕ ਦੋ ਦਿਨ ਦੀ ਲਾਈਵ ਮਿਲਕਿੰਗ ਛੱਡ ਕੇ ਆਪਾਂ ਪੂਰੇ ਸਾਲ ਦਾ ਬਾਇਓਡਾਟਾ ਰਿਕਾਰਡ ਕਰਵਾਈਏ।
ਹਾਂਜੀ ਹਾਂਜੀ। ਪੂਰੇ ਸਾਲ ਦਾ ਰਿਕਾਰਡ ਕਰਾਈਏ।
ਹਾਂਜੀ।
ਸੋ ਅੱਗੇ ਆਜੋ ਦੋਸਤੋ, ਅੱਗੇ ਹੋਰ ਮੱਝ ਦਿਖਾਉਣੇ ਆ।
ਇੱਕ ਖਾਸੀਅਤ ਇਹ ਹੈ ਵੀਰ ਜੀ।
ਹਾਂਜੀ।
ਆਹ ਮੱਝ ਐਤਕੀ ਥੋੜਾ ਜਿਹਾ ਚਾਂਸ ਬਣਿਆ ਕਿ ਥੋੜੀ ਲੇਟ ਹੋ ਗਈ ਸੂਣ ਚ।
ਓਕੇ।
ਹੁਣ ਇਹਨੂੰ 1 ਸਾਲ ਤੇ 1 ਮਹੀਨਾ ਹੋ ਗਿਆ, ਹਜੇ ਵੀ ਦੁੱਧ 8-9 ਲੀਟਰ ਤੇ ਚੱਲਦੀ ਪਈ ਆ।
ਸੋ ਦੇਖੋ, ਲੰਮਾ ਸਮਾਂ ਦੁੱਧ ਦੇਣ ਵਾਲੀਆਂ ਮੱਝਾਂ ਦੀ ਇਹੀ ਨਿਸ਼ਾਨੀ ਹੈ। ਆਪਣੇ ਪੁਰਾਣੇ ਬਜ਼ੁਰਗ ਜਾਂ ਆਪਾਂ ਉਹਨਾਂ ਦੀ ਗੱਲ ਕਰੀਏ ਜਾਂ ਸਾਡੇ ਰਜੀਵ ਸਰਪੰਚ ਜੋ ABC ਵੀਰਾਂ ਵਾਲੇ ਸੀਮਨ ਬੈਂਕ ਦੇ ਨੇ, ਉਹਨਾਂ ਦੀ ਵੀ ਇਹੀ ਥਿਊਰੀ ਵੀ ਪਸ਼ੂ ਜਿਹੜਾ 2 ਕਿਲੋ ਦੁੱਧ ਘੱਟ ਦੇ ਦੇ ਪਰ ਲੰਮਾ ਸਮਾਂ ਦੁੱਧ ਦੇਵੇ, ਰਿਕਾਰਡ ਉਸੇ ਚੀਜ਼ ਨੇ ਬਣਾਉਣਾ ਹੈ, ਕਿਉਂਕਿ ਆਪਾਂ ਨੂੰ ਦੁੱਧ ਜ਼ਿਆਦਾ ਚਾਹੀਦਾ, ਆਪਾਂ ਨੂੰ ਇਹ ਨਹੀਂ ਵੀ ਪੀਕ ਜ਼ਿਆਦਾ ਹੋਊਗੀ ਤਾਂ ਪਸ਼ੂ ਦੁੱਧ ਜ਼ਿਆਦਾ ਲੰਮਾ ਸਮਾਂ ਕੱਢੂਗਾ। ਲੰਮਾ ਸਮਾਂ ਉਹਨੇ ਦੁੱਧ ਦੇਣਾ ਜਿਹੜਾ ਪਸ਼ੂ, ਰਿਕਾਰਡ ਉਹਨੇ ਜ਼ਿਆਦਾ ਵੱਧ ਬਣਨਾ ਜਿਹੜਾ ਲੰਮਾ ਸਮਾਂ ਦੁੱਧ ਦਊਗਾ।
ਬਿਲਕੁਲ ਜੀ।
ਤਾਂ ਉਸ ਤੋਂ ਬਾਅਦ ਇੱਕ ਹੋਰ ਬਹੁਤ ਚੰਗੇ ਬਾਡੀ ਸਟਰਕਚਰ ਦੀ ਮੱਝ ਦੇਖ ਸਕਦੇ ਹੋ ਤੁਸੀਂ। ਇਹਦਾ ਬਾਡੀ ਸਟਰਕਚਰ ਤਾਂ ਮੈਨੂੰ ਲੱਗਦਾ ਜਿਵੇਂ ਆਪਾਂ ਮੱਝ ਕਾਲੀ, ਅੱਖਾਂ ਵੀ ਕਾਲੀਆਂ, ਪਰ ਇਹ ਬੱਚੇ ਮੈਂ ਸੁਣਿਆ ਬਹੁਤ ਚੰਗੇ ਪਾਉਂਦੀ ਏ।
ਭਾਜੀ ਵੇਖੋ, ਇਹਦੇ ਅੱਜ ਤੱਕ ਕਰਮਾਂ ਵਾਲੀ ਨੇ ਮੇਰੇ ਘਰੇ ਤਿੰਨ ਤਿੰਨ ਕੱਟੀਆਂ ਤਕਰੀਬਨ ਆ ਗਈਆਂ।
ਹਾਂਜੀ।
ਤੇ ਇੱਕ ਦੋ ਕੱਟੇ ਆਏ ਨੇ।
ਠੀਕ ਹੈ।
ਜਿਉਂ ਪਹਿਲੇ ਸੂਏ ਤੋਂ ਲੈ ਕੇ ਅੱਜ ਤੱਕ ਸੂਣ ਲੱਗੀ ਆ ਤੇ ਬੱਚੇ ਪੰਜ ਕਲਿਆਣ ਚ ਪਾਉਂਦੀ।
ਪੰਜ ਕਲਿਆਣ ਚ ਪਾਉਂਦੀ ਪਈ ਏ।
ਹਾਂਜੀ।
ਤਾਂ ਗੁਰਜੰਟ ਵੀਰ, ਇੱਕ ਹੋਰ ਗੱਲ ਏ, ਆਪਣੇ ਇੱਧਰ ਆਪਾਂ ਨੀਲੀ ਰਾਵੀ ਦੀ ਗੱਲ ਕਰ ਲਈਏ, ਨੀਲੀ ਰਾਵੀ ਚ ਨਾ ਆਪਣੇ ਇੱਕ ਐਲੀਗੇਸ਼ਨ ਬਹੁਤ ਲੱਗਦੇ ਨੇ, ਅਲੱਗ-ਅਲੱਗ ਆਪਦੇ ਮੱਤ ਚਲਾਏ ਹੋਣੇ। ਆਪਾਂ ਪਾਕਿਸਤਾਨ ਦੇ ਵੇਹਣੇ ਆ, ਉਹ ਬਾਡੀ ਸਟਰਕਚਰ ਵੱਲ ਜ਼ਿਆਦਾ ਧਿਆਨ ਦਿੰਦੇ ਨੇ।
ਬਈ ਵੇਖੋ,
ਮੈਂ ਉਧਰ ਕਾਲੀਆਂ ਅੱਖਾਂ ਵਾਲੀਆਂ ਵੀ ਨੀਲੀ ਰਾਵੀ ਕਹਿੰਦੇ ਵੀ ਨੀਲੀ ਰਾਵੀ, ਨੀਲੀ ਪਿਓਰ ਚ, ਰਾਵੀ ਪਿਓਰ ਚ।
ਕਾਰਨ ਪਤਾ ਕੀ ਬਣ ਗਿਆ? ਕਾਰਨ ਇਹ ਬਣ ਗਿਆ ਕਿ ਸਾਡੇ ਸਾਰਿਆਂ ਦੀ ਥਿਊਰੀ ਆਪਦੀ ਆਪਦੀ ਬਣ ਗਈ।
ਆਪਦੀ ਆਪਦੀ ਬਣ ਗਈ ਹੈ।
ਕਿ ਸਾਡੀ ਸਭਾ ਦਾ ਕੋਈ ਇੱਕ ਲੋਕਤੰਤਰ ਇੱਕ ਇਕੱਠਾ ਹੋਵੇ ਤੇ ਫਿਰ ਆਪਾਂ ਨੂੰ ਪਤਾ ਲੱਗੇ ਕਿ ਸਾਡੀ ਸਹੀ ਬਰੀਡ ਕੀ ਆ।
ਠੀਕ ਹੈ, ਸਹੀ ਗੱਲ ਹੈ।
ਮੈਂ ਸਹੀ, ਚਲੋ ਸਹੀ ਸੁਲਝਾ ਦਾਂਗਾ ਕਿ ਆਉਣ ਵਾਲੇ ਭਰਾਵਾਂ ਨੂੰ ਆਪਾਂ ਨੂੰ ਸਭ ਨੂੰ ਗੁੱਸਾ ਲੱਗੇਗਾ।
ਹਾਂਜੀ ਹਾਂਜੀ।
ਕਿ ਆਪਾਂ ਮੂਹਰਲੇ ਕਾਲੇ ਪੈਰਾਂ ਨੂੰ ਜਾਂ ਇੱਕ ਪੈਰ ਨੂੰ ਜਾਂ ਤਿੰਨ ਪੈਰਾਂ ਨੂੰ ਲੈ ਕੇ ਆਪਾਂ ਰੌਲਾ ਪਾਉਣੇ ਆ।
ਰੌਲਾ ਪਾਉਣੇ ਆ।
ਤੇ ਜੇ ਆਪਾਂ ਥਿਊਰੀ ਇੰਨੀ ਕੋਈ ਪੈਰਾਂ ਦੀ ਛੱਡ ਕੇ ਤੇ ਆਪਾਂ ਕੋਈ ਦੁੱਧ ਤੇ ਆਪਦਾ ਧਿਆਨ ਦੇ ਲਈਏ, ਸਹੀ ਬਰੀਡ ਤੇ ਧਿਆਨ, ਕਰੈਕਟਰਾਂ ਵੱਲ ਧਿਆਨ ਦੇ ਲਈਏ, ਤੇ ਮੈਂ ਨਾ ਕਿ ਆਪਾਂ ਆਉਣ ਵਾਲੇ ਸਾਲਾਂ 'ਚ ਨੀਲੀ ਨੀਲੀ ਕਰ ਲਾਂਗੇ ਘਰ ਘਰ।
ਕਰੈਕਟਰਾਂ ਵੱਲ ਧਿਆਨ ਦੇ ਪਰ ਉਹਦੇ ਵਾਸਤੇ ਇਹ ਆ ਵੀ ਏਕਾ ਸਾਰਿਆਂ ਦਾ ਜ਼ਰੂਰੀ ਹੈ।
ਏਕਾ ਜ਼ਰੂਰੀ ਆ, ਪਰ ਏਕੇ ਕਰਕੇ ਹੀ ਆਪਣਾ ਜਿਹੜੀ ਇਹ ਮੇਨ ਪੁਆਇੰਟ ਗੱਲ ਆ ਕਿ ਜਿਹੜੀ ਆਪਣੀ ਏਕੇ ਕਰਕੇ ਹੀ ਨੀਲੀ ਰਾਵੀ ਪਿੱਛਾਂ ਜਾ ਰਹੀ ਹੈ।
ਪਿੱਛਾਂ ਜਾ ਰਹੀ ਹੈ। ਤੋ ਇਸ ਮੱਝ ਦਾ ਵੱਧ ਤੋਂ ਵੱਧ ਕਿੰਨਾ ਰਿਕਾਰਡ ਹੈ ਗੁਰਜੰਟ ਜੀ?
ਇਹਦਾ ਬਾਈ ਜੀ, ਆਪਾਂ ਕੋਈ ਐਵੇਂ ਝੂਠ ਮਾਰੀਏ, ਕੋਈ ਲਾਈਵ ਮਿਲਕਿੰਗ ਜਾਂ ਰਿਕਾਰਡ ਤਾਂ ਨਹੀਂ ਹੋਇਆ।
ਹਾਂਜੀ।
ਤੇ ਇਸ ਟਾਈਮ ਇਹ ਤਿਲ ਮੱਝ ਜਮਾਂਦਰੂ।
ਅੱਛਾ, ਤਿਲ, ਹਾਂਜੀ, ਦੇਖ ਰਹੇ ਹਾਂ ਤਿਲ ਮੱਝ ਆਪਾਂ।
ਤੇ ਇਹ ਇਸ ਟਾਈਮ ਵੀ 15 ਲੀਟਰ ਦੁੱਧ ਤੇ ਹੁਣ ਬਕਾਇਦਾ ਚੱਲਦੀ ਪਈ ਆ।
ਅੱਛਾ, ਤਿੰਨਾਂ ਥਣਾਂ ਚੋਂ 15 ਲੀਟਰ।
15 ਲੀਟਰ ਦੁੱਧ।
ਕੋਸ਼ਿਸ਼ ਕਰੋ ਇਹਦੀ ਵੀ ਲਾਈਵ ਕਰਾਓ ਆਉਣ ਵਾਲੇ ਸਮੇਂ 'ਚ। ਦੇਖੋ, ਤਿਲ ਉਹ ਗੱਲ ਵੱਖਰੀ ਹੈ ਕਿ ਦੁੱਧ ਵਿਖਾਉਣਾ, 15 ਲੀਟਰ ਵੀ ਦੁੱਧ ਮਾਇਨੇ ਰਖਾਉਂਦਾ ਤਿੰਨਾਂ ਥਣਾਂ ਚੋਂ। ਸੋ ਅੱਗੇ ਹੋਰ ਮੱਝ ਦੇਖ ਸਕਦੇ ਹੋ ਇੱਕ ਨੀਲੀ ਰਾਵੀ ਦੀ ਤੁਸੀਂ। ਇਹ ਮੱਝ ਕਿਹੜੀ ਹੈ ਵੀਰ?
ਇਹ ਬਾਈ ਜੀ ਆਪਣੀ ਕੰਡੇ ਵਾਲੇ ਸਾਨ੍ਹ ਦੀ ਧੀ ਆ।
ਅੱਛਾ ਜੀ, ਕੰਡੇ ਵਾਲੇ ਸਾਨ੍ਹ ਦੀ, ਠੀਕ ਹੈ।
ਹਾਂਜੀ, ਤੇ ਇਹਦੇ ਦੂਜੇ ਸੂਆ ਸੂਈ ਆ ਹੁਣ ਝੋਟੀ। ਅੱਛਾ। ਸੂਈ ਨੂੰ ਹੋ ਗਏ ਆ ਤਕਰੀਬਨ 5-6 ਮਹੀਨੇ ਹੋ ਗਏ ਨੇ।
ਓਕੇ।
ਤੇ ਐਤਕੀ ਇਹਦੀ ਲਾਈਵ ਮਿਲਕਿੰਗ ਦਾ ਬਣਿਆ ਸੀ ਇਰਾਦਾ, ਪਰ ਥੋੜਾ ਜਿਹਾ ਕਾਰਨਾਂ ਕਰਕੇ ਜਾਂ ਮੱਝ ਬਿਮਾਰ, ਟਾਈਮ ਨਹੀਂ ਸਹੀ ਲੱਗ ਬਣਿਆ।
ਹਾਂਜੀ ਹਾਂਜੀ।
ਤੇ ਉਹਨਾਂ ਕਾਰਨਾਂ ਕਰਕੇ ਰਹਿ ਗਏ, ਪਰ ਆਉਣ ਵਾਲੇ ਟਾਈਮ 'ਚ ਪ੍ਰਮਾਤਮਾ ਸੁੱਖ ਰੱਖੇ ਕਿ ਆਪਾਂ ਜ਼ਰੂਰ ਲਾਈਵ
ਇਹ ਤਾਂ ਗੁਰਜੰਟ ਜੀ ਦੇਖੋ, ਜਦੋਂ ਲਾਈਵ ਮਿਲਕਿੰਗ ਹੈ ਜਾਂ ਆਪਾਂ ਮਿਲਕਿੰਗ ਕਰਾਉਣੀ ਹੈ, ਹਾਂਜੀ, ਤਾਂ ਜਦੋਂ ਸਮਾਂ ਬਣਦਾ ਹੈ, ਸਮੇਂ ਦੇ ਨਾਲ ਹੀ ਹੁੰਦਾ। ਜੇ ਕੋਈ ਬੰਦਾ ਕਹੇ ਮੈਂ ਆਪਦੀ ਮਰਜ਼ੀ ਨਾਲ ਕਰਾ ਲੂੰਗਾ, ਹਾਂਜੀ, ਨਹੀਂ, ਜਦੋਂ ਪਸ਼ੂ ਸਾਥ ਦਿੰਦਾ, ਸਮਾਂ ਸਾਥ ਦਿੰਦਾ, ਪ੍ਰਮਾਤਮਾ ਸਾਥ ਦਿੰਦਾ, ਤਾਂ ਉਦੋਂ ਹੀ ਰਿਕਾਰਡ ਬਣਦੇ, ਉਦੋਂ ਹੀ ਆਪਾਂ ਕੋਈ ਪੋਜੀਸ਼ਨ ਹਾਸਲ ਕਰਦੇ ਹਾਂ, ਉਦੋਂ ਹੀ ਆਪਣਾ ਨਾਮ ਬਣਦਾ।
ਬਿਲਕੁਲ ਜੀ, ਬਿਲਕੁਲ।
ਤਾਂ ਇੱਕ ਹੋਰ ਮੱਝ ਨੂੰ ਦੇਖ ਸਕਦੇ ਹੋ, ਇਸ ਬਾਰ ਮੱਝ ਬਾਰੇ ਵੀ ਦੱਸ ਦਿਓ ਵੀਰ ਜੀ ਕੁਝ।
ਬਾਈ ਜੀ, ਹੁਣ ਵੇਖਣ ਨੂੰ ਤਾਂ ਭਰਾਵਾਂ ਨੇ ਕਹਿਣਾ ਕਿ ਇਹ ਵੀ ਕਾਲੇ ਰੰਗ 'ਚ ਆ। ਹਾਂ। ਤੇ ਹੁਣ ਜੋ ਇਹ ਦੂਜਾ ਸੂਆ ਸੂਈ ਆ ਝੋਟੀ।
ਅੱਛਾ ਜੀ।
ਤੇ ਇਹ ਮਤਲਬ ਕਿ ਇਹਦੇ ਪਹਿਲੇ ਸੂਏ ਜਿਹੜਾ ਮਗਰ ਕੱਟੀ ਸੀ, ਹਾਂਜੀ, ਉਹ ਵੀ ਨੀਲੀ ਦੀ ਸੀ, ਇਸ ਟਾਈਮ ਕੱਟੀ ਨੀਲੀ 'ਚ।
ਨੀਲੀ 'ਚ ਹੀ ਹੈ।
ਮਤਲਬ ਕਿ ਪੂਰੇ ਆਵਦੇ ਮਾਰਕਿੰਗ 'ਚ।
ਮਾਰਕਿੰਗ 'ਚ।
ਤੇ ਪਰ ਉਹ ਕਾਰਨ ਇਹ ਬਣ ਜਾਂਦਾ ਕਿ ਵੇਖੋ, ਇਹ ਜਿਹੜਾ ਰੰਗ ਢੰਗ ਹੈ ਕੁਦਰਤ ਦੇ ਹੱਥ ਹੈ।
ਕੁਦਰਤ ਦੇ ਹੱਥ ਹੈ, ਸਹੀ ਗੱਲ ਹੈ।
ਪੰਜ ਕਲਿਆਣ 'ਚ ਵੀ ਆ
ਤੇ ਮੈਂ ਇੱਕ ਗੱਲ ਹੋਰ ਦੇਖੀ ਗੁਰਜੰਟ ਵੀਰੇ, ਵੀ ਪ੍ਰੋਪਰ ਆਪਾਂ ਕਹਿ ਤਾਂ ਦਿੰਦੇ ਆ, ਇੱਕ ਤਰ੍ਹਾਂ ਦੇ ਬੱਚੇ ਨਹੀਂ ਆਉਂਦੇ।
ਇੱਕ ਤਰ੍ਹਾਂ ਦੇ ਬਈ ਵੇਖੋ, ਹੁਣ ਆਹ ਮੱਝ ਆ। ਹਾਂਜੀ। ਇਹ ਮੱਝ ਦੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਕਿ ਇਹ ਬੱਚਾ ਪੰਜ ਕਲਿਆਣ ਚ ਵੀ ਦੇ ਸਕਦੀ ਆ, ਹਾਂ, ਇਹ ਘੱਟ ਮਾਰਕਿੰਗ ਚ ਵੀ ਦੇ ਸਕਦੀ ਆ, ਇਹ ਆਪਦੇ ਵਰਗਾ ਬੱਚਾ ਦੇ ਸਕਦੀ ਆ।
ਪਰ ਬਲੱਡ 'ਚ ਪਿਓਰਟੀ ਹੋਣੀ ਚਾਹੀਦੀ ਹੈ।
ਬਲੱਡ 'ਚ ਪਿਓਰਟੀ ਹੋਣੀ ਚਾਹੀਦੀ ਹੈ। ਹੁਣ ਇਸ ਟਾਈਮ ਇਹ ਮੱਝ ਦਾ, ਇਹਨਾਂ ਪਹਿਲੀ ਮੱਝ ਇਹ ਵੇਖੀ ਦਾ ਆਪਾਂ ਇਹ ਵੇਖੀ ਆ, ਇਹਨਾਂ ਦਾ ਮੂੰਹ, ਉਹ ਜਿਹੜੀ ਜਿਭ ਪੂਰੀ ਗੁਲਾਬੀ ਆ ਅੰਦਰ।
ਗੁਲਾਬੀ, ਅੱਛਾ ਜੀ, ਠੀਕ ਹੈ।
ਹਾਂਜੀ।
ਤਾਂ ਦੇਖ ਸਕਦੇ ਹੋ ਦੋਸਤੋ, ਕਾਫੀ ਚੰਗੀਆਂ ਮੱਝਾਂ ਨੇ ਵੀਰ ਕੋਲ। ਔਰ ਗੁਰਜੰਟ ਸੁੰਨੋ ਵਾਲੀ ਬਸਤੀ, ਜਿਵੇਂ ਸਭ ਨੂੰ ਪਤਾ, ਸੁੰਨੋ ਵਾਲੀ ਬਸਤੀ ਨਾਮ ਮਸ਼ਹੂਰ ਹੈ ਨੀਲੀ ਰਾਵੀ ਖਾਸ ਕਰਕੇ। ਤਾਂ ਗੁਰਜੰਟ ਵੀਰ, ਇਸ ਮੱਝ ਬਾਰੇ ਆਪਾਂ ਨੂੰ ਦੱਸ ਦਿਓ, ਕੀ ਮੱਝ ਦਾ ਜਿਹੜਾ ਆਪਣਾ ਬੈਕਗ੍ਰਾਉਂਡ ਹੈ?
ਬਈ ਵੇਖੋ, ਇਹ ਮੱਝ, ਇਹ ਵੀ ਲੰਡੇ ਸਾਨ੍ਹ ਦੀ ਧੀ ਆ।
ਓਕੇ ਜੀ।
ਤੇ ਆਪਣੇ ਘਰ ਦੀ ਆ ਮੱਝ ਇਹ ਵੀ।
ਠੀਕ ਹੈ।
ਤੇ ਇਹ ਮੱਝ ਦੀ ਆਪਣੇ ਕੋਲ ਤਕਰੀਬਨ ਜਿਹੜੀ ਆਪਾਂ ਪਹਿਲੋਂ ਹੁਣ ਕੰਡੇ ਵਾਲੇ ਸਾਨ੍ਹ ਦੀ ਝੋਟੀ ਵੇਖੀ ਆ, ਇੱਕ ਉਹ ਵੀ ਇਹਦੇ ਵਿੱਚੋਂ, ਇਹਦੀਆਂ ਝੋਟੀਆਂ ਵੀ ਗਾਂਹ ਦੁੱਧ ਤੇ ਆ ਗਈਆਂ ਮੱਝ ਦੀਆਂ।
ਹਾਂਜੀ ਹਾਂਜੀ। Okay, okay.
ਤੇ ਇਹਦੀਆਂ ਅੱਗੇ ਸਾਡੇ ਲਾਈਵ ਮਿਲਕਿੰਗ ਦਾ ਉਦੋਂ ਇਰਾਦਾ ਸੀ।
ਹਾਂਜੀ ਹਾਂਜੀ।
ਤੇ ਉਦੋਂ ਕੁਛ ਕਾਰਨਾਂ ਕਰਕੇ ਇਹ ਵੀ ਮੱਝ ਰਹਿ ਗਈ।
ਮੱਝ ਰਹਿ ਗਈ।
ਇਹ ਤਾਂ ਮੂੰਹੋਂ ਹੁਣ ਸਿਫਤ ਕਰੀਏ ਤੇ ਓਨੀ ਘੱਟ ਆ। ਇਹ ਮੱਝ ਮਤਲਬ ਕਿ 20-22 ਲੀਟਰ ਆਮ ਰੂਟੀਨ ਚ ਦੁੱਧ ਸੀ ਇਹਦੇ ਘਰੋਂ ਚੋਇਆ।
ਠੀਕ ਹੈ, ਠੀਕ ਹੈ ਜੀ।
ਤੇ ਇੱਕ ਖਾਸੀਅਤ ਇਹ ਆ ਵੇਖ ਲਓ ਕਿ ਬਈ ਇਸ ਟਾਈਮ ਇਹਨੂੰ 2 ਸਾਲ ਤੋਂ ਉੱਪਰ ਹੋ ਗਿਆ ਮੱਝ ਸੂਈ ਨੂੰ।
ਓਕੇ।
ਕੁਛ ਕਾਰਨਾਂ ਕਰਕੇ ਮੱਝ ਨਹੀਂ ਰਹੀ।
ਅੱਛਾ ਜੀ।
ਚਲੋ ਕੋਸ਼ਿਸ਼ ਕੀਤੀ।
ਹਾਂ, ਕਈ ਵਾਰੀ ਪ੍ਰੋਬਲਮ ਆ ਜਾਂਦੀ ਹੈ ਕਿਉਂਕਿ ਪਸ਼ੂ 'ਚ ਚੱਲਦੇ ਹੀ ਰਹਿੰਦਾ ਸਿਸਟਮ ਵੱਡੇ ਪਸ਼ੂਆਂ 'ਚ ਤਾਂ।
ਤੇ ਇਸ ਟਾਈਮ ਹੁਣ ਇਹ ਡੇਢ ਕੁ ਮਹੀਨਾ ਹੋ ਗਿਆ ਬਣੀ ਨੂੰ। ਓਕੇ। ਹੁਣ ਆਸ ਪੂਰੀ ਆ ਕੇ ਰਹਿ ਜਾਏਗੀ। ਓਕੇ। ਤੇ ਤੁਸੀਂ ਇਹ ਵੇਖ ਲਓ ਵੀ ਅੱਜ ਵੀ ਦੁੱਧ ਦੇ ਰਹੀ ਹੈ।
ਅੱਛਾ, ਅੱਜ ਵੀ ਦੁੱਧ ਦੇ ਰਹੀ ਹੈ।
2.5, 2 ਸਾਲ ਤੋਂ ਉੱਪਰ ਹੋਣ ਦੇ, 2.5 ਦੇ ਲਾਗੇ ਆ ਤੇ ਇਸ ਟਾਈਮ ਵੀ ਦੁੱਧ ਦੇ ਰਹੀ ਹੈ।
ਨੀਲੀ ਰਾਵੀ ਖਾਸੀਅਤ ਹੀ ਇਹ ਆ ਮਿੱਠਾਪਣ ਏ, ਕਿਉਂਕਿ ਆਪਣੇ ਲੋਕ ਦੇਖੋ, ਆਪਣੇ ਕਹਿੰਦੇ ਆ ਵੀ ਜਿਹੜੇ ਮੁਰ੍ਹਾ ਵਾਲੇ ਨੇ ਜਾਂ ਕੁਝ ਵੀਰਾਂ ਦਾ ਸਵਾਲ ਆਉਂਦਾ ਯਾਰ ਵੀ ਮੁਰ੍ਹਾ ਦੁੱਧ ਜ਼ਿਆਦਾ ਦਿੰਦੀਆਂ ਨੀਲੀ ਰਾਵੀ ਨਾਲੋਂ। ਪਰ ਦੋਸਤੋ, ਨੀਲੀ ਰਾਵੀ ਦੁੱਧ ਚਾਹੇ ਮੁਰ੍ਹਾ ਨਾਲੋਂ ਘੱਟ ਹੀ ਹੈ, ਪਰ ਘੱਟ ਵੀ ਨਹੀਂ ਰਹਿ ਗਿਆ, ਮੇਲੇ 'ਚ ਪਤਾ ਹੀ ਲੱਗ ਗਿਆ ਵੀ ਕਿੰਨਾ ਕੁ ਦੁੱਧ ਹੈ।
ਗਿਆ ਕਿ ਨੀਲੀ ਕਿੱਥੇ ਆ।
ਨੀਲੀ ਕਿੱਥੇ ਆ। ਪਰ ਨੀਲੀ ਰਾਵੀ ਦੀ ਖਾਸੀਅਤ ਇਹ ਹੁੰਦੀ ਹੈ ਸੱਜਣੋ ਵੀ ਇਹ ਮਿੱਠਾ ਜ਼ਿਆਦਾ ਰਵਾ ਹੁੰਦਾ ਹੈ, ਲੰਮਾ ਸਮਾਂ ਦੁੱਧ ਦਿੰਦਾ ਹੈ, ਭੱਜਦਾ ਨਹੀਂਗਾ। ਮੰਨ ਲਓ ਆਸ ਨਹੀਂ ਵੀ ਹੋਇਆ ਕਿਤੇ, ਗੱਭਣ ਨਹੀਂ ਵੀ ਰਿਹਾ, ਤਾਂ ਇਹਦੇ 'ਚ ਉਹ ਕੁਆਲਿਟੀ, ਇਹਦੇ ਬਲੱਡ 'ਚ ਉਹ ਕੁਆਲਿਟੀ ਹੈ ਵੀ ਲੰਮਾ ਸਮਾਂ ਦੁੱਧ ਦੇਣ ਦੀ ਇਹਦੇ 'ਚ ਸ਼ਮਤਾ ਹੈਗੀ ਹੈ। ਤਾਂ ਉਸ ਦੇ ਸਾਹਮਣੇ ਤੁਸੀਂ ਸੋਭੀ ਦੇਖ ਸਕਦੇ ਹੋ ਆਪਣੀ ਮੱਝ, ਠੀਕ ਹੈ। ਔਰ ਉਮੀਦ ਰਹੇਗੀ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਪੰਜਾਬ ਬੁੱਲ ਏ ਉਹਦਾ ਸੀਮਨ ਆਵੇ। ਇੱਕ ਤੁਹਾਨੂੰ ਪੰਜਾਬ ਬੁੱਲ ਦੀ ਜਿਹੜੀ ਭੈਣ ਏ ਉਹ ਵੀ ਤੁਹਾਨੂੰ ਇੱਥੇ ਹੀ ਦਿਖਾਵਾਂਗੇ ਇਸੇ ਫਾਰਮ ਤੇ ਹੀ। ਔਰ ਇਹਦਾ ਵੀ ਆਪਾਂ ਨੂੰ ਆਉਣ ਵਾਲੇ ਸਮੇਂ 'ਚ ਹੁਣ ਇਹ ਆਸ ਹੋ ਗਈ ਗੁਰਜੰਟ ਵੀਰੇ?
ਹਾਂਜੀ। ਤਾਂ ਥੋੜਾ ਟਾਈਮ ਹੁਣ ਬਸ ਆਸ ਹੋ ਜਾਏਗੀ, ਬਣ ਜਾਏਗੀ ਵੀ ਝੋਟੀ।
ਓਕੇ, ਇਹਦੀ ਏਜ ਕਿੰਨੀ ਹੈ?
ਇਹ ਬਾਈ ਜੀ ਇਸ ਟਾਈਮ ਹੋ ਗਈ ਆ, 2 ਸਾਲ ਦੀ ਹੋ ਗਈ ਆ ਝੋਟੀ।
2 ਸਾਲ ਦੀ ਹੋ ਗਈ ਹੈ।
ਹਾਂਜੀ।
ਤਾਂ ਇਹ ਤੁਸੀਂ ਸੋਭੀ ਦੀ ਧੀ ਦੇਖ ਸਕਦੇ ਹੋ ਔਰ ਪੰਜਾਬ ਬੁੱਲ ਜਿਹੜਾ ਆਪਣਾ ABC ਵੀਰਾਂਵਾਲੀ ਦਾ, ਉਹਦੀ ਇਹ ਭੈਣ ਹੈ ਮਾਂ ਵਾਲੇ ਪਾਸਿਓਂ। ਤਾਂ ਕਾਫੀ ਚੰਗੀ ਝੋਟੀ ਹੈ ਔਰ ਉਮੀਦ ਰਹੇਗੀ ਵੀ ਆਉਣ ਵਾਲੇ ਸਮੇਂ 'ਚ ਪ੍ਰਮਾਤਮਾ ਇਹਨੂੰ ਦੁੱਧ ਤੇ ਲਿਆਵੇ। ਤਾਂ ਇਹਦੀਆਂ ਵੀ ਆਪਾਂ ਲਾਈਵ ਮਿਲਕਿੰਗਾਂ ਤੁਹਾਨੂੰ ਦਿਖਾਈਏ। ਥੋੜਾ ਜਿਹਾ ਦਿਖਾ ਦਿਓ, ਆਪਾਂ ਇਹਦਾ ਪਿੱਠ ਪੁੜਾ ਦਿਖਾ ਦਈਏ।
ਹਾਂਜੀ।
ਔਰ ਅਡਰ ਦੀ ਕੁਆਲਿਟੀ ਦੇਖ ਸਕਦੇ ਹੋ, ਕਾਫੀ ਚੰਗਿਓਂ ਥੱਲਿਓਂ ਆਹ ਦੇਖ ਸਕਦੇ ਹੋ। ਔਰ ਹਜੇ ਦੇਖੋ ਪਿੱਠ ਪੁੜਾ ਕਾਫੀ ਚੰਗਾ, ਸੁਹੱਪਣ ਬਹੁਤ ਜ਼ਿਆਦਾ ਝੋਟੀ 'ਚ। ਔਰ ਇਹੀ ਕੁਆਲਿਟੀਆਂ ਨੇ ਜਿਹੜੀਆਂ ਪੰਜਾਬ ਦੀ ਕੁਆਲਿਟੀ ਆਪਾਂ ਕਹਿ ਲਈਏ, ਪੰਜਾਬ ਦੀ ਕੁਆਲਿਟੀ, ਸੁਹੱਪਣ ਬਹੁਤ ਜ਼ਿਆਦਾ ਝੋਟੇ 'ਚ।
ਸੁਹੱਪਣ, ਕਾਰਨ ਪਤਾ ਕੀ ਆ, ਵੇਖੋ ਸਭ ਤੋਂ ਆਪਾਂ ਵੱਡੀ, ਚਲੋ ਜੋ ਮਰਜ਼ੀ ਆ ਬਈ, ਹਾਂਜੀ। ਆਪਾਂ ਉਹ ਮੱਝ ਨੂੰ ਗਿਣਾਂਗੇ ਜਿਹੜੀ ਸਾਲ ਸਾਲ ਬਾਅਦ ਆਪਾਂ ਨੂੰ ਇੱਕ ਤਾਂ ਦੁੱਧ ਦੇ ਰਹੀ ਹੈ, ਤੇ ਨਾਲ ਸਾਲ ਬਾਅਦ ਬੱਚਾ ਦੇ ਰਹੀ ਹੈ।
ਦੁੱਧ ਦੇ ਰਹੀ ਹੈ। ਬੱਚਾ ਦੇ ਰਹੀ ਹੈ।
ਵੇਖੋ ਕਿ ਇਸ ਟਾਈਮ ਆਉਣ ਦਾ ਬਕਾਇਦਾ ਕਿ ਇਹ ਸੋਭੀ ਮੱਝ ਦੀ ਇਹ ਸਿਫਤ ਰਹੀ ਆ ਕਿ ਸੂਣ ਤੋਂ 20 ਦਿਨ ਬਾਅਦ ਕ੍ਰਾਸ ਹੋ ਜਾਂਦੀ ਆ।
ਓਕੇ।
ਤੇ ਰਹਿ ਵੀ ਜਾਣਾ।
ਉਹ ਆਪਾਂ ਹਰ ਵਰਿਆਈ ਮੱਝ ਜਿਹਨੂੰ ਕਹਿ ਦਿੰਦੇ ਆ ਆਪਾਂ।
ਹਾਂਜੀ, ਕਿ ਮੇਰੇ ਮੁਤਾਬਕ ਤੁਸੀਂ ਹਿਸਾਬ ਲਾ ਲਓ ਕਿ ਪੰਜਾਬ ਦੇ ਜਾਣ ਤੋਂ ਬਾਅਦ ਇਹਨੇ ਹੁਣ ਚੌਥੇ ਬੱਚੇ ਨੂੰ ਜਨਮ ਦੇਣ ਨੂੰ ਤਿਆਰ ਕੀਤਾ ਹੈ।
ਅੱਛਾ ਜੀ, ਪੰਜਾਬ ਤੋਂ ਬਾਅਦ।
ਹਾਂਜੀ।
ਤਾਂ ਪੰਜਾਬ ਵੀ ਮੈਂ ਸੁਣਿਆ ਵੀ ਜੰਮਦਾ ਬੱਚਾ ਹੀ ਜਿਹੜਾ ਉਹ ਆਪਣੇ ਜੋ ਲਾਲੀ ਭਾਜੀ ਸੀਗੇ, ਉਹਨਾਂ ਨੇ ਉਹ ਬਸ ਇੱਕ ਮੱਝ ਦੇਖ ਕੇ ਜੰਮਦਾ ਬੱਚਾ ਹੀ ਲੈ ਗਏ ਸੀਗੇ।
ਉਹ ਬਾਈ ਜਦੋਂ ਆਪਣੇ ਮੰਨ ਕੇ ਚੱਲੋ ਕਿ ਉਦੋਂ ਕੁਛ ਦਿਨ ਇਹਨਾਂ ਦਾ ਵੱਧ ਤੋਂ ਵੱਧ 4 ਕੁ ਦਿਨ ਹੋਏ ਸੀ ਮੱਝ ਸੂਈ ਨੂੰ।
ਅੱਛਾ ਜੀ।
ਤੇ ਰਾਤ ਬਾਈ ਆਏ, ਬਾਈ ਅਮਰਜੀਤ ਸਿੰਘ ਲਾਲੀ ਹੋਣੀ ਆਪਣੇ ਘਰੇ ਆਏ ਆ। ਹਾਂ, ਹਾਂ, ਹਾਂ। ਤੇ ਰਾਤ ਹੀ ਉਹਨਾਂ ਨਾਲ ਆਪਣੇ ਹੋਰ ਵੀ ਸੱਜਣ ਸੀ, ਉਹਨਾਂ ਪ੍ਰੈਸ਼ਰ ਪਾਇਆ ਕਿ ਸਾਨੂੰ ਬੱਚਾ ਜ਼ਰੂਰ ਦਿਓ।
ਅੱਛਾ ਜੀ। ਬੱਚਾ ਜ਼ਰੂਰ ਦਿਓ।
ਹਾਂਜੀ। ਤਾਂ ਰਾਤ ਹੀ ਸਾਡਾ ਸੌਦਾ ਹੋ ਗਿਆ ਤੇ ਰਾਤ ਉਹ ਮਤਲਬ 20 ਦਿਨਾਂ ਬਾਅਦ ਬੱਚਾ ਲੈ ਗਏ ਨੇ।
ਬੱਚਾ ਲੈ ਗਏ। ਤਾਂ ਦੇਖ ਸਕਦੇ ਹੋ ਸੱਜਣੋ, ਇਹ ਉਹ ਮੱਝਾਂ ਨੇ ਜਿਵੇਂ ਆਪਾਂ ਕਹਿ ਦਈਏ ਵੀ ਇਹ ਕੋਈ ਖਾਸ ਕੇਅਰ ਤੇ ਨਹੀਂਗਾ, ਦੇਖੋ, ਆਮ ਪੱਠਾ, ਹਰਾ ਚਾਰਾ, ਇੱਕ ਦੁੱਧ ਕਢਾਉਣਾ ਹੁੰਦਾ ਵੀ ਉੱਪਰ ਦਾਣਾ ਹੀ ਸੱਟ ਕੇ ਤੇ ਪ੍ਰੋਪਰ ਕੇਅਰ ਕਰਕੇ ਇੱਕ ਮੱਝ 'ਚ, ਇੱਕ ਮੱਝ ਦੇ ਪ੍ਰੋਪਰ ਜ਼ੋਰ ਲਾ ਕੇ। ਪਰ ਇਹ ਦੇਖੋ ਤੁਸੀਂ, ਇਹਨਾਂ ਮੱਝਾਂ ਨੇ ਉਹ ਦੁੱਧ ਕੱਢਿਆ, ਇਕੱਠੀਆਂ ਬਾਹਰ ਚਰਨ ਜਾਂਦੀਆਂ ਨੇ, ਪ੍ਰੋਪਰ ਮਾਹੌਲ ਇਹਨਾਂ ਨੂੰ, ਬਾਹਰ ਚਰ ਕੇ ਆਣ ਕੇ ਫਿਰ ਠੀਕ ਹੈ, ਸਾਰੀਆਂ ਮੱਝਾਂ ਪ੍ਰੋਪਰ ਉਹੀ ਦਾਣਾ ਪੈਣਾ, ਕੋਈ ਕੱਲੀ ਕੇਅਰ ਨਹੀਂ ਹੈਗੀ ਮੈਨੂੰ ਲੱਗ ਰਿਹਾ ਵੀਰ।
ਨਹੀਂ ਵੀਰੇ, ਕੱਲੀ ਕੇਅਰ ਕੋਈ ਵੀ ਨਹੀਂ ਆ। ਹਾਂ। ਇਸ ਟਾਈਮ ਤੁਸੀਂ ਆਹ ਵੇਖ ਲਓ ਕਿ ਇਸ ਟਾਈਮ ਤੂੜੀ ਦੇ ਵਿੱਚ ਜੋ ਵੀ ਚੋਕਰ ਜਾਂ ਚੌਲਾਂ ਦੀ ਪਾਲਸ਼ ਆ, ਉਹ ਮਿਲਾਈ ਹੋਈ ਆ। ਓਕੇ। ਤੇ ਉਹ ਦਾਣਾ ਰੂਟੀਨ 'ਚ ਸਾਰੇ ਪਸ਼ੂਆਂ ਨੂੰ ਇੱਕੋ ਤਾਰ ਦਾ ਪੈਂਦਾ। ਓਕੇ। ਤੇ ਕੁਛ ਕੁ ਹਰੇ ਕੁ ਪੱਠੇ ਬਸ।
ਹਰੇ ਪੱਠੇ ਆ।
ਹਾਂਜੀ।
ਤਾਂ ਬਹੁਤ ਵਧੀਆ ਲੱਗਾ। ਇੱਕ ਬੱਚੀ ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਬਰੀਡ ਹੈ। ਇਹ ਵੀ ਘਰ ਦੀ ਹੋਮ ਬਰੀਡ ਹੀ ਹੈ ਸਾਰੀ?
ਹਾਂਜੀ, ਇਹ ਹੋਮ ਬਰੀਡ ਆ, ਕੁਛ ਉਧਰ ਖੜੀਆਂ।
ਕੁਛ ਕੱਟੇ ਖੜੇ ਨੇ ਉਧਰ।
ਤੇ ਇਹ ਕੁਛ ਆ, ਇਹ ਝੋਟੀ ਹੁਣ ਹੈਗੀ ਆ, ਇਹ ਤਰਨਾਟ ਦੀ ਝੋਟੀ ਆ।
ਓਕੇ, ਓਕੇ, ਠੀਕ ਹੈ ਜੀ।
ਜਿਹੜਾ ਆਪਣਾ ਪੰਜਾਬ ਦਾ ਭਰਾ ਹੈ।
ਪੰਜਾਬ ਦਾ ਭਰਾ, ਠੀਕ ਹੈ, ਠੀਕ ਹੈ।
ਬਾਈ ਪਿੰਡੀ ਕੋਲੇ। ਤੇ ਇਹ ਅਜੇ 2 ਕੁ ਮਹੀਨਿਆਂ ਦੀ ਗੱਭ ਆ ਝੋਟੀ।
ਓਕੇ, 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 ਠੀਕ ਹੈ ਜੀ। ਝੋਟੀਆਂ ਦੇਖ ਸਕਦੇ ਹੋ, ਕਾਫੀ ਚੰਗੇ ਪਸ਼ੂ ਨੇ ਗੁਰਜੰਟ ਵੀਰ ਕੋਲ। ਔਰ ਇਹ ਨਾਰਮਲ ਕੇਅਰ ਤੇ ਨੇ ਦੋਸਤੋ, ਕੋਈ ਖਾਸ ਕੇਅਰ ਨਹੀਂਗਾ, ਕੋਈ ਇਹ ਨਹੀਂਗਾ ਦਾਣਾ ਸੱਟ ਕੇ, ਕਿਉਂਕਿ ਗੁਰਜੰਟ ਵੀਰ ਕੋਲ ਪਹਿਲਾਂ ਵੀ ਆਏ ਸਾਂ। ਇਹਨਾਂ ਦੀ ਅਸੀਂ ਇੱਕ ਗੱਲ ਅਸੀਂ ਖੁਦ ਆਪ ਕਰਦੇ ਹੁੰਦੇ ਆ ਵੀ ਇਹਨਾਂ ਕੋਲ ਬਰੀਡ ਹੀ ਇੰਨੀ ਚੰਗੀ ਏ ਵੀ ਜੇ ਕਿਤੇ ਉਸ ਵੱਲ ਹੋਇਆ ਨਾ, ਫੀਡ ਵੱਲ ਵੀ ਨਿਰੀ ਫੀਡ ਹੀ ਸੱਟਣੀ ਏ ਤੇ ਪਤਾ ਨਹੀਂ ਮੱਝਾਂ ਕੀ ਕਰ ਜਾਣਾ, ਕਿਉਂਕਿ ਇਹਨਾਂ ਨੂੰ ਕੋਈ ਉਹ ਖਾਸ ਨਹੀਂਗਾ ਵੀ ਫੀਡ ਸੱਟ ਕੇ ਚੋਣੀਆਂ ਨੇ ਜਾਂ ਖੁੱਲਾ ਫੀਡ ਪਾਉਣਾ ਹੈ। ਇੱਕ ਨਾਰਮਲ ਕੇਅਰ ਤੇ ਆਮ ਘਰਾਂ 'ਚ, ਕਿਉਂਕਿ ਦੋਸਤੋ ਇਹਨਾਂ ਦਾ ਕੰਮ ਹੈ ਦੁੱਧ ਵੇਚ ਕੇ ਕਮਾਈ ਕਰਨੀ। ਠੀਕ ਹੈ ਗੁਰਜੰਟ ਵੀਰ, ਸਹੀ ਗੱਲ ਹੈ ਨਾ?
ਬਿਲਕੁਲ।
ਤੇ ਜੇ ਆਪਾਂ ਉਹੀ ਫੀਡ ਹੀ ਸੱਟੀ ਗਿਆ, ਫੀਡ 'ਚ ਹੀ ਸਾਰਾ ਕੁਝ ਗਵਾਤਾ, ਕਿਉਂਕਿ ਇਹਨਾਂ ਗੁਰਜੰਟ ਵੀਰ ਹਰਾਂ ਨਾਮ ਕਮਾਇਆ, ਪੈਸਾ ਨਹੀਂ ਕਮਾਇਆ। ਪੈਸਾ ਕਮਾਉਣਾ ਚਾਹੁੰਦੇ ਤਾਂ ਬੜਾ ਕੁਝ ਕਰ ਸਕਦੇ ਸੀਗੇ।
ਬਿਲਕੁਲ। ਬਈ ਵੇਖੋ, ਕਾਰਨ ਪਤਾ ਕੀ ਹੁੰਦਾ?
ਹਾਂਜੀ।
ਜੇ ਆਪਾਂ ਘਰ 'ਚ ਕੋਈ 15 ਤੋਂ 20 ਪਸ਼ੂ ਪਾਲ ਰਹੇ ਆ, ਉਹਦੇ ਨਾਲ ਆਪਾਂ ਨੂੰ ਇੱਕ ਸਭ ਤੋਂ ਮੈਟਰ ਆ, ਪਹਿਲੋਂ ਆਪਣੀ ਜਿਹੜੀ ਪੰਜਾਬ ਦੀ ਜਾਂ ਆਪਣੇ ਘਰ ਦੀ ਆਪਣੀ ਬਰੀਡ ਜ਼ਰੂਰੀ ਆ।
ਹਾਂ, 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 ਹਾਂ। ਬਰੀਡ ਜ਼ਰੂਰੀ ਹੈ।
ਠੀਕ ਆ, ਦੂਜਾ ਪੁਆਇੰਟ ਇਹ ਆ ਕਿ ਓਨੇ ਚਿਰ ਆਪਾਂ ਪਸ਼ੂ ਵੀਰੇ ਪਾਲ ਨਹੀਂ ਸਕਦੇ ਜਿੰਨੇ ਚਿਰ ਆਪਾਂ ਨੂੰ ਕੋਈ ਮਾੜੀ ਮੋਟੀ ਆਮਦਨ ਨਾ ਆਵੇ।
ਆਮਦਨ ਨਾ ਹੋਵੇ।
ਕਿ ਇਸੇ ਕਰਕੇ ਅਸੀਂ, ਚਲੋ ਕੁਝ ਭਰਾ ਕਹਿਣਗੇ, ਚਲੋ ਦੁੱਧ, ਅਸੀਂ ਦੁੱਧ ਜ਼ਰੂਰ ਵੇਚਦੇ ਹਾਂ, ਪਰ ਕੋਈ ਅਸੀਂ ਕਿਸੇ ਤੋਂ ਇੱਥੋਂ ਫੜ ਕੇ ਉੱਥੋਂ ਫੜ ਕੇ ਕੱਟੀ ਨਹੀਂ ਵੇਚੀ।
ਕੱਟੀ ਨਹੀਂ ਵੇਚੀ। ਉਹ ਨਹੀਂ, ਉਹ ਤਾਂ ਚਾਹੀਦਾ ਵੀ ਨਹੀਂ, ਉਹ ਗਲਤ ਕੰਮ ਗਲਤ ਏ, ਉਹ ਕੰਮ ਤਾਂ ਚਾਹੀਦਾ ਵੀ ਨਹੀਂਗਾ।
ਆਪਦੇ ਘਰੋਂ ਕਹਿ ਕੇ ਦਿੱਤਾ।
ਘਰੋਂ ਕਹਿ ਕੇ ਦਿੱਤਾ। ਉਹਦਾ ਜੀ ਦੇਖੋ, ਇਮਾਨਦਾਰੀ ਜ਼ਰੂਰੀ ਹੈ ਗੁਰਜੰਟ ਵੀਰ। ਜੇ ਤੁਸੀਂ ਅੱਜ ਇਮਾਨਦਾਰ ਰਹੇ ਹੋ, ਠੀਕ ਹੈ, ਤੇ ਅੱਜ ਦੁਨੀਆ 'ਚ ਤੁਹਾਡਾ ਨਾਂ ਚੱਲਦਾ, ਜਿੱਥੇ ਬਾਹਰ ਤੱਕ ਵਰਲਡ ਆਪਣੇ ਲੋਕ ਬੈਠੇ ਹੋਏ ਨੇ, ਤਾਂ ਉਹ ਜਦੋਂ ਨੀਲੀ ਰਾਵੀ ਦਾ ਨਾਮ ਆਉਂਦਾ ਤਾਂ ਸੁੰਨਵਾਲੀ ਬਸਤੀ ਦਾ ਨਾਮ ਜ਼ਿਕਰ ਪਹਿਲਾਂ ਆਉਂਦਾ ਹੀ ਆਉਂਦਾ। ਸੋ ਬਹੁਤ ਬਹੁਤ ਮਿਹਰਬਾਨੀ ਗੁਰਜੰਟ ਵੀਰ, ਬਹੁਤ ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ ਔਰ ਬਹੁਤ ਵਧੀਆ ਜਾਣਕਾਰੀ ਦਿੱਤੀ। ਉਮੀਦ ਰਹੇਗੀ ਜਿੰਨੇ ਦਰਸ਼ਕ ਨੇ, ਜਿੰਨੇ ਵੀਰ ਨੇ ਆਪਣੀ ਵੀਡੀਓ ਦੇਖ ਰਹੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਗੁਰਜੰਟ ਵੀਰ, ਆਪਦਾ ਨੰਬਰ ਬੋਲ ਦਿਓ ਇੱਕ ਵਾਰ।
ਬਈ ਮੇਰਾ ਨੰਬਰ ਹੈ 95926 70023।
ਹਾਂਜੀ। ਦੁਬਾਰਾ ਤੋਂ ਫਿਰ ਬੋਲ ਦਿਓ।
95926 70023।
ਔਰ ਵੀਰ ਦਾ ਕੋਈ ਜ਼ਿਆਦਾ ਸੇਲ ਪਰਚੇਜ਼ ਦਾ ਨਹੀਂ ਹੁੰਦਾ ਸਿਸਟਮ ਇਹਨਾਂ ਕੋਲ, ਤਾਂ ਜੇ ਕੋਈ ਹਾਂ ਤੁਸੀਂ ਸਲਾਹ ਮਸ਼ਵਰਾ ਲੈਣੀ ਹੈ, ਕੋਈ ਨੀਲੀ ਰਾਵੀ ਬਾਰੇ ਸਲਾਹ ਲੈਣੀ ਹੈ, ਤਾਂ ਵੀਰ ਨਾਲ ਕੰਟੈਕਟ ਕਰ ਸਕਦੇ ਹੋ। ਔਰ ਬਹੁਤ ਬਹੁਤ ਮਿਹਰਬਾਨੀ ਜਿੰਨੇ ਵੀਰ ਵੀਡੀਓ ਦੇ ਨਾਲ ਜੁੜੇ ਨੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਜੇ, ਵੱਧ ਤੋਂ ਵੱਧ ਨੀਲੀ ਰਾਵੀ ਦੇ ਪ੍ਰੇਮੀਆਂ ਤੱਕ ਇਹ ਵੀਡੀਓ ਪਹੁੰਚੇ। ਬਹੁਤ ਬਹੁਤ ਧੰਨਵਾਦ ਜੀ।